ਦੇਖੋ ਤਾਂ ਜੀ ਵਿਊ, ਉਹ ਸਾਹਮਣੇ ਨਾ ਬਹੁਤ ਤਕੜਾ ਪਹਾੜ ਹੈ ਜੀ, ਪਰ ਉੱਪਰ ਨਾ ਬੱਦਲ ਗਿਰ ਗਿਆ। ਆਹ ਦੇਖੋ, ਹੈਂ, ਇਹ ਸਾਹਮਣੇ ਵੀ ਗਿਰ ਰਿਹਾ, ਦੇਖ ਲਓ ਕਿੰਨਾ ਸੋਹਣਾ ਵਿਊ ਹੈ ਜੀ। ਬੱਦਲ ਆ ਗਿਆ। ਤੇ ਅੱਜ ਅਸੀਂ ਸਲਾਹ ਬਣਾਈ ਹੈ ਜੀ, ਚਾਚੇ ਉਹਨੇ ਕਹਿੰਦੇ ਵੀ ਚਾਚੇ ਉਹਨਾਂ ਪਹਿਲਾਂ ਨਾ ਪਤੀੜ ਬਣਾਏ ਹੋਣੇ, ਇੱਕ ਬਚਿਆ ਵਾ। ਕਹਿੰਦੇ ਵੀ ਫਿਰ ਫਾਇਦਾ ਕਿਆ ਵੀ ਇੱਕ, ਤਾਂ ਕਹਿੰਦੇ ਵੀ ਪੱਤੇ ਤੋੜ ਲਿਆਓ ਵੀ ਹੋਰ ਬਣਾਉਂਗੇ। ਤੇ ਮਨਜੀਤ ਕਹਿੰਦੀ ਵੀ ਹਾਂ। ਫਿਰ ਮੈਂ ਕਿਹਾ ਵੀ ਬਾਈ ਗੈਲ ਲੱਗਣਾ ਪੈਣਾ। ਕਹਿੰਦੀ ਹਾਂ। ਚਲੋ ਦੇਖਦੇ ਕਿਆ ਕੁਛ ਕਰਦੇ ਚਾਚੇ ਉਹਨੇ। ਤੇ ਤੁਹਾਨੂੰ ਪਤਾ ਜੀ ਅਸੀਂ ਰਾਤ ਆਏ ਜੀ, ਉਹ ਵੀ ਗੱਲਬਾਤ ਕਰਦੇ ਹੁਣ ਚਾਚੇ ਤੇ ਪੁਛਵਾਨੇ ਵੀ ਰਾਤ ਨਾ ਜਦੋਂ ਅਸੀਂ ਆਏ ਆ ਪੱਟੇ ਤੋਂ ਅੱਗੇ, ਤਾਂ ਜਦੀ ਫੋਨ ਆ ਗਏ ਚਾਚੇ ਉਹਨਾਂ ਨੇ ਕਰ ਲਏ ਆ, ਚਾਚੇ ਉਹਨਾਂ ਨੂੰ ਆਪਣੇ ਇੱਧਰ ਦੇ ਆ ਜਾਂਦੇ ਫੋਨ ਵੀ ਬਾਈ ਉੱਥੇ ਤਾਂ ਐਂ ਹੋ ਗਿਆ। ਕਹਿੰਦੇ ਜੋਹੜ ਜੀ ਗੁਰਦੁਆਰਾ ਸਾਹਿਬ ਤੇ ਨਾ ਨਾਲੇ ਉਹ ਪਿੱਛੇ ਸਲਾਈਡ ਉਹ ਹੋ ਗਿਆ, ਪਹਾੜ ਖਿਸਕ ਗਿਆ ਕੋਈ ਵੀ, ਜਿਹਦੇ ਕਰਕੇ ਰਸਤਾ ਬੰਦ, ਉੱਪਰ ਤੇ ਪੱਥਰ ਗਿਰ ਰਹੇ ਹੈ, ਪੱਥਰ ਗਿਰ ਗਏ ਬੜੇ ਬੜੇ ਪੂਰੇ ਐਨ, ਤਾਂ ਕਰਕੇ ਅਸੀਂ ਉੱਧਰ ਆਏ ਨਹੀਂ। ਫਲੱਡ ਤਾਂ ਹੜ੍ਹ ਨੂੰ ਕਹਿੰਦੇ ਆ ਤੇ ਇਹਨੂੰ ਕਹਿੰਦੇ ਸਲਾਈਡਿੰਗ, ਸਲਾਈਡ। ਇਹ ਲਓ ਜੀ ਪੱਤੇ ਲੱਗੇ ਤੋੜਨ।
ਓ ਬਾਈ, ਰੋਕ ਲਓ ਮੈਨੂੰ।
ਤੇ ਹੁਣ ਚਾਚੇ ਨੂੰ ਵੀ ਮਿਲਾਉਂਗੇ, ਚਾਚਾ ਉਹ ਜਾ ਰਿਹਾ ਵੀ ਉਹ ਡਿੰਪਲ ਲੱਗੀ ਤੋੜਨ ਪੱਤੇ।
ਮੰਮੀ, ਸਾਗ ਬਣਾਉਣਾ।
ਉਹ ਬਣਾਣੀ।
ਪੱਤੇ ਇਸ ਤਰ੍ਹਾਂ ਤੋੜੇ ਹਿਸਾਬ ਗੱਲ ਜਿਕਣਾ ਬੜਾ ਛੋਟਾ ਬੜਾ ਛੋਟਾ ਐ।
ਪਾਪਾ, ਇਹ ਪਾ ਪਾਣੀ ਨਹੀਂ ਰਹਿੰਦਾ ਹੈਗਾ, ਜੋ ਪਾਣੀ ਦੇਖੀ ਪਾਉਂਗਾ ਨਾ, ਜਦੋਂ ਐ ਫਲਾਈ
ਹਾਂ।
ਦੇਖ ਕੇ ਤੋੜਨੇ,
ਹਾਂ
ਜਾਊਂਗਾ ਪਾਣੀ ਉੱਪਰ ਰਹਿਣਾ।
ਬੜੇ ਬੰਦੇ ਲਈ ਬੜਾ, ਛੋਟੇ ਬੰਦੇ ਲਈ ਛੋਟਾ।
ਹਾਂ, ਆਹ ਦੇਖੋ ਜੀ ਕਿੰਨੇ ਸੋਹਣੇ ਪੱਤੇ ਹੈ ਨਾ, ਦਿਖਾ ਤਾ।
ਇਹ ਮੰਮੀ, ਇਹਨੂੰ ਕੱਪੜੇ ਪਰ ਨਾ ਲਾ ਲਈ ਨਾ, ਖਰਾਬ ਕਰ ਦੇਣਾ।
ਉਹ ਪਤਾ ਮੈਨੂੰ, ਮੈਂ ਉਰੀ ਰਹਿ ਕੇ ਗਈ ਵੀ ਐ।
ਨਹੀਂ।
ਹਾਂ, ਉਰੀ ਰਹਿ ਕੇ ਗਈ ਮਨਜੀਤ,
ਹਾਂ,
ਉਰੀ ਰਹਿ ਕੇ, ਉਰੀ ਦੀ ਹੈ ਜਿਕਣਾ ਤੂੰ ਜੰਪਲ ਹੈ ਉੱਥੇ ਦਾ ਹੈ ਨਾ। ਪੁੱਠੇ ਕਰ ਲਏ ਡਿੰਪਲ ਪੱਤੇ ਦੇ, ਉਹ
ਤੂੰ ਜੜ੍ਹਾਂ ਤੇ ਤੋੜਦੀ ਨਾ।
ਉਹ ਚੀਰ ਕੇ ਕਰਨੇ ਆ, ਆਹ ਚੀਰ ਕੇ ਇੱਕ ਪੱਤੇ ਮਾ ਲਪੇਟ
ਜੜਾਂ ਤੇ ਤੋੜਨੇ ਆ ਨਾ,
ਹਾਂ,
ਕੇ ਕਰਨੇ, ਚੀਰ ਨਹੀਂ ਹੋਣੇ।
ਚੀਰਨੇ ਨਹੀਂ ਹੈ।
ਨਹੀਂ, ਚੀਰ ਕੇ ਉਹ ਮਿਲਾ ਕੇ ਇੱਕ ਪੱਤੇ ਮਾ ਬੜੇ ਮਾ, ਫਿਰ ਉਹ ਲਪੇਟ ਕੇ।
ਨਹੀਂ, ਪਹਿਲਾਂ ਬੜਾ ਰੱਖਣਾ, ਫਿਰ ਛੋਟਾ, ਫਿਰ ਉਹ ਤੇ ਛੋਟਾ, ਤਿੰਨ ਤਿੰਨ ਕਰਕੇ।
ਉਹ ਨਹੀਂ ਅਸੀਂ ਚੀਰ ਕੇ ਬਣਾਣੇ, ਉਹ ਤਾਂ ਊਂ ਸੁੱਕੜ ਜੇ ਬਣ ਜਾਂਦੇ ਆ।
ਅੱਛਾ, ਚੀਰ ਕੇ ਮਤਲਬ ਕਿੱਦਾਂ ਸਾਗ ਵਾਂਗ?
ਹਾਂ,
ਅੱਛਾ,
ਫਿਰ ਇੱਕ ਬੜੇ ਪੱਤੇ ਮਾ ਸਾਫ ਤੇ ਮਾ ਉਹ ਕਰ ਲੈਣੇ ਧਾਗੇ।
ਬਾਈ ਇੱਕ ਚੇਕ ਪਾ ਲੈਣੇ ਹੈ,
ਇਹ ਤਾਂ ਖਰਾਬ ਹੈ ਨਾ।
ਦੇਖ ਕੇ ਚੰਗੇ ਜੇ ਸਾਫ ਜੇ।
ਹਾਈ ਮੈਨੂੰ
ਉਹ ਹੈ ਉੱਪਰ ਹੈ ਕੱਚੇ ਜੇ ਪੱਤੇ, ਉਹ ਦੇਖੋ ਉਹ ਉੱਪਰ ਹੈ, ਇਹ ਹੈ ਕੱਚੇ ਜੇ ਪੱਤੇ ਐ ਨਵੇਂ ਸਾਫ ਜੇ।
ਐ ਨਾ ਆਇਆ ਕੁੜੀ, ਦੇਖ ਕੇ ਚੜੀ।
ਹਾਂ, ਬਾਕੀ ਅੱਜ ਕੱਲ੍ਹ ਕੱਚੀ ਮੌਸਮ ਹੈ। ਸਭ ਤੋਂ ਪਹਿਲਾਂ ਬੂਟਾ ਆਪਣਾ ਕਿਹੜਾ ਹੁੰਦਾ ਤਾ ਮਨਜੀਤ? ਉਹ ਹੈ ਨਾ, ਆਹ ਏ, ਇਹ ਦੁਬਾਰਾ ਹੋਊਗਾ ਹੁਣ।
ਇਹ ਤਾਂ ਬਹੁਤ
ਇਹ ਪੁਰਾਣੀਆਂ ਲੱਗੀ ਵੀ ਆ ਜੀ। ਇਹ ਬੂਟਾ ਦਾ ਇੱਕ ਪਹਿਲਾਂ ਇੱਥੇ ਤੇ ਪੱਟ ਕੇ ਲਿਜਾਣੀਆਂ, ਹੁਣ ਤਾਂ ਇਹ ਵੀ ਹੋ ਗਿਆ। ਦੇਖ ਲਓ ਜੀ। ਇਹ ਇਹ ਨਾ ਕਹਿੰਦੇ ਇੱਕ ਹੋਰ ਵੀ ਹੈ, ਕਹਿੰਦੇ ਮਨਜੀਤ ਇਹਦਾ ਉਹ ਵੀ ਹੋ ਜਾਂਦਾ, ਜਾਂ ਤੋੜਦੇ ਪੱਤਾ ਲਾਲ ਲਾਲ ਜੇ ਵੀ ਹੋ ਜਾਂਦੇ ਹਨਾ,
ਕੱਪੜੇ।
ਕੱਪੜੇ ਖਰਾਬ ਹੋ ਜਾਂਦੇ ਜੀ। ਇਹਨੂੰ ਤੋੜਨਾ ਬਹੁਤ। ਇਹ ਤੇਰੇ ਉੱਪਰ ਹੈ, ਦੇਖ ਨਹੀਂ ਭਲੋ ਦੇ ਉੱਪਰ।
ਹੈ ਤਾਂ ਹੈਗੀ ਨਾ, ਵਿੱਚ ਲਾਲ ਵੀ ਹੋ ਜਾਣੇ ਕੱਪੜੇ।
ਹਾਂ ਉਹ ਦੇਖ ਬਾ, ਉੱਥੇ ਤੋੜ ਕੇ ਨਾ ਇੱਧਰ ਨੂੰ ਫੜਾ ਦੀ ਆ, ਉੱਪਰ ਨੂੰ ਚੜ ਜਾ।
ਇੱਥੇ ਨੂੰ ਗੇਰਦੀ ਮੈਂ ਫੜ ਲੈਣਾ।
ਨਾ ਨਾ ਤੋੜ ਕੇ ਤੂੰ ਹੱਥ ਪਰ ਰੱਖੀ ਆ ਬਾ, ਫੇਰ ਲਿਆ ਲਈ ਇੱਧਰ ਨੂੰ ਹਨਾ।
ਉਹ ਹੈ ਸਾਰੇ ਉੱਪਰ ਸਾਰਾ।
ਚਾਚਾ ਕਿੱਧਰ ਲੰਘ ਗਿਆ? ਚਾਚਾ ਤਾਂ ਲੰਘ, ਚਾਚੇ ਨੂੰ ਗੱਡੀ ਦੀ ਉਹ ਲੰਘ ਗਿਆ ਜੀ, ਉਹ ਖੜਿਆ।
ਹੁਣ ਸੜਕ ਦੇਖਣ ਚਾਚੇ ਨੂੰ ਗੱਡੀ ਦੀ।
ਹੁਣ ਪੈ ਗਿਆ ਪੰਗਾ ਗੱਡੀ ਕੱਢਣੇ ਦਾ, ਜ਼ਿਆਦਾ ਸੜਕ ਗਿੱਲੀ ਹੋ ਗਈ।
ਦੇਖੋ ਜੀ ਇੱਕ ਹੋਰ ਹੈ ਇੱਧਰ ਨਾ, ਜਦ ਹੁਣ ਬਾਰਿਸ਼ਾਂ ਪੈ ਰਹੀਆਂ ਨਾ, ਐਨ ਪਹਾੜ ਨਾ ਹਰੇ ਭਰੇ ਗਰੀਨਰੀ ਹੋਈ ਪਈ, ਦੇਖ ਲਓ ਹੈ।
ਇਹ ਵੀ ਤੋੜ ਦੇਵਾਂ।
ਕਿਹੜਾ ਨਹੀਂ ਜੇ ਖਰਾਬ ਦਾ ਰਹਿਣ ਕੀੜਾ ਕੂੜਾ ਮੈਂ ਉੱਪਰ ਤੇ ਲੈ ਕੇ ਆ ਰਹੀ ਬਥੇਰਾ।
ਉਹ ਆਈ ਚਾਚੇ ਦਾ ਮਕਾਨ ਜਿਹੜਾ ਨਵਾਂ ਬਣ ਰਿਹਾ ਜੀ, ਦੇਖ ਲਓ। ਲੈਂਟਰ ਨਹੀਂ ਅਜੇ ਪਿਆ, ਲੈਂਟਰ ਪੈਣਾ।
ਉਰੇ ਤਾਂ ਅਰਬੀ ਨਾ ਆਪਾਂ ਤਾਂ ਜਿੱਥੇ ਜੇ ਉੱਧਰ ਬੀਜਣੀ ਹੋਵੇ, ਇੱਥੇ ਤਾਂ ਜਿੱਥੇ ਮਰਜ਼ੀ ਤੋੜ ਲਓ।
ਹੂੰ ਹੂੰ ਹੂੰ
ਐ ਵੀ ਗੇਰ ਦੋ, ਆਪੇ ਬੂਟੇ ਉੱਗ ਜਾਂਦੇ ਬਥੇਰੇ।
ਹਾਂ
ਆਹ ਕਿਹੜੇ ਲਾਈ ਵੀ ਇਹ ਗਿਰੇ ਤੇ ਆਪੇ।
ਲੋੜੇ ਨਹੀਂ ਗੇਰਨੇ ਦੀ ਤਾਂ ਆਪੇ ਲੱਗੇ ਪਏ ਇਹ, ਲੋੜੇ ਨਹੀਂ ਗੇਰਨੇ ਦੀ। ਪਰ ਐ ਵੀ ਜੇ ਥੱਲੇ ਪੱਥਰ ਹੋਏ ਫੇਰ ਬੀਜ ਨਹੀਂ ਬਣਨਾ, ਥੱਲੇ ਅਰਬੀ ਨਹੀਂ ਬਹਿੰਦੀ ਹਨਾ। ਹਾਂ ਅੱਛਾ।
ਨਾ ਸਭ ਕੁਝ ਹੁੰਦਾ। ਹੁਣ ਜੇ ਇਹਨਾਂ ਨੂੰ ਪੱਟੇ ਨਾ ਵਿੱਚ ਤੇ ਨਿਕਲੇ ਜਾਣੀ ਅਰਬੀ।
ਹੂੰ
ਉਹ ਘਰ ਦੇ ਕੰਮ ਆ, ਅਸੀਂ ਪੱਟੀ ਨਹੀਂ ਉਹਦੇ ਖਾਪੀ ਹੋ ਗਈ ਦੁਬਾਰਾ ਫੇਰ।
ਔਰ ਹੇਠਾਂ ਖੇਤ ਮਾ
ਖੇਤ ਵਿੱਚ ਪੱਟੀ ਨਹੀਂ ਹੈ।
ਘਰ ਦੇ ਕੰਮ ਮਾ ਉਲਝੇ ਰਹੇ, ਕੁਛ ਨੀ
ਹੂੰ ਇਹ ਦੇਖੋ ਜੀ ਕਿੰਨੀ ਹੋਈ ਵੀ ਇੱਧਰ।
ਬੁੱਟੀ ਚ ਨੂੰ ਨਾ ਵੜੋ ਬਾਈ।
ਹਾਂ ਦੇਖੋ ਸਾਰੀ ਅਰਬੀ ਹੋਏ ਜੀ ਉਰੇ,
ਹੱਥ ਨੂੰ ਵੀ ਲਾਲ ਹੋ ਗਿਆ ਕੁੜੀ।
ਠੀਕ ਆ
ਉੱਪਰ ਤੇ ਉਹ ਕੱਖ ਜਿਹਾ ਵੀ ਚੜ ਗਿਆ ਬੂਟੀ ਜੀ।
ਹਾਂ
ਵੀ ਕਿੰਨੇ
ਦੇਖੋ ਉਰੇ ਕਿੰਨਾ ਚਾਰੇ ਪਾਸੇ ਗਰੀਨਰੀ ਆ। ਦੇਖੋ ਪੱਥਰ ਐ ਨਿਕਲ ਗਏ, ਹੁਣ ਮਿੱਟੀ ਹੜ ਗਈ ਨਾ।
ਇਹ ਵੀ ਮੈਨੂੰ ਫੜਾ ਦੇ। ਫੜਾ ਦੂੰਗੀ ਨਾ
ਇਹ ਪੱਥਰ ਪਿਆ ਵਾ ਜੀ ਪਹਿਲਾਂ ਸੜਕ ਦਾ,
ਤੋੜ ਲੈ
ਕਿ ਅੰਬਲੀ ਮਾਈ ਭੇਜਣੇ ਇਸ ਤਰ੍ਹਾਂ ਦੀ।
ਬਣ ਜਾਣੀ ਤੀ ਪਿਛਲੀ ਵਾਰ, ਹੜ ਜੇ ਨਹੀਂ ਤੇ ਆ ਗਏ ਸਾਲ ਕੁ ਪਹਿਲਾਂ, ਮੁੜ ਕੇ ਕੁਛ ਨਹੀਂ ਹੋਇਆ ਫਿਰ।
ਚੜਦੀ ਪੱਟਦੇ ਤੇ
ਉਹ ਨਰਮ ਹੋ ਗਈ ਹੈ ਮਿੱਟੀ ਨਾ।
ਤੇ ਹੁਣ ਜਾ ਕੇ ਚਾਚੀ ਨੂੰ ਵੀ ਮਿਲਦੇ ਹਨਾ ਮਨਜੀਤ। ਇਹ ਦੇ ਕਿੰਨੇ ਸੋਹਣੇ ਤੇ ਚਾਰ ਪੱਤੇ ਛੋਟੇ ਛੋਟੇ। ਤੇ ਬਾਕੀ ਇਹ ਹੈ ਜੀ ਬੂਟਾ ਉਹਦਾ ਆੜੂਆਂ ਦਾ, ਉਹ ਪਰ ਵੀ ਨਹੀਂ ਆੜੂ ਲੱਗੇ ਜੀ, ਖੱਟੇ ਲੱਗੇ ਪਏ ਆ।
ਲੋਰੀ ਰੇ ਬਹੁਤ ਹੈ,
ਬਸ ਉਰੀ ਸਾਜਣਾ ਚਾਚੇ
ਚੀਰ ਕੇ ਥੋੜੇ ਜਿਹੇ ਨਹੀਂ ਹੋ ਜਾਣੇ ਇਹ।
ਪਤਾ ਨਹੀਂ ਹੁਣ ਕਿੰਨੇ ਪੁੱਛੂ।
ਲਿਆ ਲੋ ਜੀ।
ਚਾਚੇ ਬੁੱਟੀ ਮਾ ਨਾ ਬੜੀ ਬਾਈ।
ਹਾਂ ਆਹ ਦੇਖ ਲਈ ਬਸ, ਬੂਟੀ ਨੂੰ ਨਾ ਲਾਈ ਹੱਥ,
ਮੈਂ ਕੱਢ ਲੈਣੇ ਆਪੇ, ਰਹਿਣ ਦੋ।
ਹੈਗਾ ਰਸਤਾ।
ਰਹਿਣ ਦੋ,
ਮੈਂ ਆਈ, ਮੈਂ ਜਾਂਦੀ।
ਡੈਡੀ ਨੂੰ ਛੇਤੀ ਹੋ ਜਾਂਦੀ ਮਰਜ਼ੀ ਨਾਲ। ਨਹੀਂ
ਰਹਿਣ ਦੇ ਚਾਚੇ ਫਿਰ।
ਇਹ ਲੱਗੇ ਇਹਨੂੰ ਪੁੱਛੀਏ ਕਿਸ ਤਰ੍ਹਾਂ ਬਣਾਉਂਗੇ ਚਾਚੀ ਨੂੰ। ਚਾਚੀ।
ਆਣਾ ਜੀ, ਕੁਆਟਰ ਦੇ ਦੇਣਾ ਜੀ ਇੱਥੇ।
ਹਾਂ।
ਮੇਰੀ ਆਈ ਖੜੀ ਤੇ ਫੋਨ ਦਵਾ।
ਹਾਂ, ਤੇ ਗੱਲਬਾਤ ਹੋ ਰਹੀ ਹੈ ਜੀ ਐ ਵੀ ਡਿੰਪਲ ਕਹਿੰਦੀ ਹੈ ਵੀ ਹੁਣ ਅਸੀਂ ਨਾ ਦੋ ਤਿੰਨ ਜਣਿਆਂ ਨਾਲ ਹੋ ਜਾਣਾ ਉਰੇ, ਕਾਕੂ ਨੇ ਵੀ ਆ ਜਾਣਾ, ਵੀ ਤੁਸੀਂ ਜਦ ਹੁਣ ਜਾਣਾ ਹੈ ਨਾਨੀ ਕੋਲ, ਕਹਿੰਦੀ ਵੀ ਉੱਥੇ, ਕਹਿੰਦੀ ਵੀ ਭਾਜੀ ਇਹਨੂੰ 2-3 ਦਿਨ ਆਪਣੇ ਕੋਲ ਰੱਖਿਓ।
15।
ਚਾਚਾ ਕਹਿੰਦਾ ਅਸੀਂ ਕੁਆਟਰ ਹੀ ਦਵਾ ਦੇਣਾ ਇਹਨੂੰ ਉੱਥੇ ਕੁਆਟਰ।
ਨਹੀਂ, ਡੈਡੀ ਕਹਿੰਦੇ 15 15 ਦਿਨ।
ਹਾਂ।
15 ਦਿਨ।
ਆਹ ਦੇਖ ਲੈ, ਡਿੰਪਲ ਗਈ ਤੀ ਨਾ, ਐ ਜਾ ਹੋ ਜਾਂਦਾ ਫਿਰ ਜੇ ਗਏ ਵੇ ਐ। ਲਾਇਆ ਹੀ ਟਾਈਮ।
ਇਹ ਤਾਂ ਲਾਇਆ ਹੁੰਦਾ, ਮੇਰੇ ਤੇ ਨਹੀਂ ਰਹਿ ਹੁੰਦਾ ਨਾ।
ਤੇਰਾ ਐ ਉਹ ਚਾਚੀ ਦਾ ਮੇਰੇ ਵਾਲਾ ਮਨ ਹੈ, ਫਿਰ ਪਿੱਛਾਂ ਸਾਡਾ ਬਾਈ ਅੰਦਰ ਦੇ ਵੱਢ ਖਾਣ ਲੱਗ ਜਾਂਦਾ।
ਵੀ ਨਿਆਣੇ ਪਤਾ ਨਹੀਂ ਕਿਆ ਕਰੇ ਹੁਣੇ, ਕਿੱਥੇ ਕਿਆ ਕਰਨਾ ਉਹਨਾਂ ਨੇ, ਵੀ 100 ਕੀੜਾ ਕੰਡਾ ਨਾਲ ਲੜਾ ਲੈ, ਕੋਈ ਗਿਰੇ ਨਾ, ਕੋਈ ਇਹ ਨਾ ਹੋਵੇ, ਉਹ ਨਾ ਹੋਵੇ, ਬੱਕਰੇ ਨਾ ਰਾਜ ਦੇ, ਗਾय ਨੂੰ ਨਾ ਕਿਸੇ।
ਸਵਾਰ ਕੇ ਵੱਡੇ ਕਰ ਮਨਜੀਤ, ਅੱਗੇ ਤੱਕ ਆ।
ਪੰਗਾ ਰਹਿੰਦਾ ਮਨ ਚ ਫਿਰ।
ਇਹ ਵੱਢਣਾ ਹੈ।
ਚਾਚੀ, ਜਿਹੜਾ ਇਹਦੇ 'ਚ ਤੇ ਆਹ ਨਿਕਲਦਾ ਏ ਡੰਡਾ ਜਾਂ ਆਹ ਇਹਦੇ 'ਚ ਉਹ ਨਿਕਲਿਆ ਲਾਲ ਜਿਹਾ ਜਿਕਣਾ ਹੁੰਦਾ ਉਹ ਇਹਦਾ ਪਾਣੀ ਜਾਂ ਵੀ, ਉਹ ਕਿਆ ਹੁੰਦਾ ਵੀ ਜੇ ਹੱਥਾਂ ਨੂੰ ਲੱਗ ਜਾਵੇ ਕਿਆ ਕਰਦਾ, ਨੁਕਸਾਨ ਕਰਦਾ?
ਹੱਥਾਂ ਨੂੰ ਨਹੀਂ, ਕੱਪੜਿਆਂ ਨੂੰ।
ਕੱਪੜਿਆਂ ਨੂੰ ਲੱਗ ਗਿਆ ਫਿਰ ਉਤਰਦਾ ਨਹੀਂ ਹਨਾ। ਲਓ ਜੀ, ਅੱਜ ਲੱਗੇ ਪਤੀੜ ਬਣਾਉਣ ਤੇ ਬਾਹਰ ਬਾਰਿਸ਼ ਵੀ ਆ ਗਈ। ਤੇ ਜਦੋਂ ਅਸੀਂ ਕੱਲ ਆਏ ਤੇ ਨਾ, ਸਾਡੇ ਆਂਦੇ ਤੱਕ ਹਟ ਗਈ ਤੀ ਜੀ। ਦੇਖ ਲਓ ਜੀ ਇੱਧਰਲੀ ਬਾਰਿਸ਼ ਐਨ ਪੈ ਰਹੀ ਲਗਾਤਾਰ, ਮੂਸਲਾਧਾਰ ਬਾਰਿਸ਼ ਪੈ ਰਹੀ।
ਮੇਰਾ
ਮੰਦੀ ਦੀ ਦਾ ਡੈਡੀ ਦਾ ਭੱਜੀ ਜਾਂਦਾ ਸੀ।
ਹੈਂ।
ਆ ਰਿਹਾ ਫੋਨ ਨਾਨੂ ਦਾ, ਨਾਨੂ ਦਾ ਆ ਰਿਹਾ ਫੋਨ।
ਤੇ ਬਾਈ ਅੱਧਾ ਕੁ ਸਮਾਨ ਤਾਂ ਲਿਆਏ ਅਸੀਂ, ਅੱਧਾ ਕੁ ਹੁਣ ਕੱਲ ਨੂੰ ਜਦ ਜਾਣਾ ਨਾ ਅਸੀਂ। ਚਾਚੇ, ਕੋਈ ਗੱਲਬਾਤ ਏ ਸੁਣਾ ਦੇ। ਇਹ ਇੱਕ ਹੋਰ ਗੱਲ ਦੱਸਾਂ ਤੈਨੂੰ ਮੈਂ। ਮੈਂ ਤਾਂ ਕਰਿਆ ਫੋਨ, ਇਹਦਾ ਆ ਰਿਹਾ ਤਾਂ ਜਦ ਮੈਂ ਚੱਕਿਆ ਨਹੀਂ।
ਅੱਛਾ।
ਮੈਂ ਲਾਇਆ ਇਹਨੂੰ ਫੋਨ, ਕਹਿੰਦੀ ਲੈ ਲੈ ਤੁਸੀਂ ਤਾਂ ਜੇ ਤੁਹਾਡੀ ਗੱਡੀ ਤਾਂ ਉਰੀ ਢੈਂ ਢੈਂ ਜੀ ਕਰਦੀ ਕਹਿੰਦੀ। ਉਹ ਮਹਾਂ ਪਹੁੰਚ ਗਏ, ਫਿਰ ਵੀ ਸੱਚ ਨਹੀਂ ਆਇਆ ਇਹਨੂੰ।
ਮਨੀ ਕਹਿੰਦੀ ਮੈਨੂੰ ਗੱਡੀ ਫਸ ਗਈ ਵੀ ਪਰੇ ਰਿੰਕੂ ਉਹਨਾਂ ਦੇ ਘਰਾਂ ਕੋਲ, ਕਦੀ ਡਾਲਾ ਕਰਦਾ ਖੜ ਖੜ ਖੜ।
ਦੋ ਤਿੰਨ ਵਾਰ। ਹਾਂ।
ਨਾ ਪਤਾ ਤਾਂ ਭਾਈ ਮਰੂਤੀ ਜਾ ਰਹੀ ਸੀ ਤੁਹਾਡੇ ਗੱਡੀ ਦੇ ਪਿੱਛੇ।
ਹਾਂ, ਉਹ ਨਹੀਂ, ਮਰੂਤੀ ਤਾਂ ਨਹੀਂ ਚੜ੍ਹਦੀ ਨਾ, ਸਾਡੇ ਵਾਲੀ ਗੱਡੀ ਚੜ੍ਹਨੀ ਤੀ।
ਮੁੜ ਕੇ ਪਿੱਛੇ ਨੂੰ ਹੀ ਆਈ।
ਜਿਹੜੀ ਪਹਿਲੇ ਵਾਲੇ ਪੁਆਇੰਟ
ਐਡੇ ਐਡੇ ਪੱਥਰ ਤੇ ਜਿਨ੍ਹਾਂ ਪਰ ਤੇ।
ਉਹ ਹੋਊਗੀ ਪੱਕਾ, ਦੇਖ ਲਿਓ।
ਹਾਂ।
ਫਸੀ ਵੀ ਹੈ।
ਬਾ ਉਹੀ ਆ, ਉਹੀ।
ਭਾਈ ਹੈ, ਇਹ ਕਹਿੰਦੀ ਆ ਡਾਲਾ ਕਰਦਾ ਵੀ ਖੜ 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 ਪੀਕਅਪ ਦਾ। ਮੈਂ ਆਈ ਪਰੇ ਤੇ ਮੈਂ ਨੱਠਦੀ ਕੋਈ ਮੋਲਾ ਖਬਰ ਕਿਆ ਪੰਗਾ ਕਰਿਆ ਵਾ ਹੁਣ ਪਰੇ।
ਲਾ ਨਾ, ਸਾਡੀ ਗੱਡੀ ਤਾਂ ਆਰਾਮ ਤੇ ਗਈ ਉਰੇ ਨੂੰ, ਜਣੋ ਇਹਨਾਂ ਦੇ ਮੂਹਰੇ ਰਸਤਾ ਖਰਾਬ ਹੈ, ਇਹਨਾਂ ਦੋ ਦੋ ਇੱਕ ਇੱਕ ਫੁੱਟ ਡੂੰਘੀ ਹੈ ਉਹ, ਕਿਉਂ ਹੜਾਉਂਦ ਪੈ ਗਈ ਨਾ ਪਾਣੀ ਗੱਲ, ਉੱਥੇ ਕੁਝ ਲੋਡਰ ਮਾਰਿਆ ਪਤਾ ਤਾਂ ਹੜ ਗਈ ਮਿੱਟੀ ਉਹ।
ਦੇਖਿਆ ਹੁਣ ਵਧੀਆ।
ਮੈਂ ਜੀ ਤੁਹਾਨੂੰ ਨਾ ਜੀ ਬਲੌਗ ਦਊਂਗਾ, ਉਹਦਾ ਵੀ ਬਣਾਇਆ ਵਾ ਮੈਂ। ਗੱਡੀ ਬਹੁਤ ਪਹਿਲੀ ਜਿਹੜੀ ਚੜ੍ਹਾਈ ਆਂਦੀ ਇੱਧਰ ਤੇ, ਜਿਹੜੀ ਆਪਾਂ ਚੜ੍ਹਾ ਕੇ ਆਏ ਤੇ ਇੱਕ ਵਾਰੀ, ਉਹ ਦੂਈ ਤੀ ਵਾਰ ਮਾ ਚੜ੍ਹੀ ਗੱਡੀ, ਉਹ ਤੇ ਅਗਲੀ ਪਹਿਲੀ ਮਈ, ਉਹ ਤੇ ਅਗਲੀ ਫੇਰ ਚੱਕਰ ਪਿਆ।
ਦਿੱਕਤ ਤਾਂ ਖਾਸੀ।
ਉਹ ਹੁੰਦਾ ਕਿਆ ਤਾਂ ਜਿਹੜੀ ਹੜੌਂਦ ਪਾਣੀ ਉਤਰਦਾ ਨਾ ਰਸਤਿਆਂ ਪਰ, ਉੱਥੇ ਪੱਥਰ ਨਿਕਲ ਗਏ ਬੜੇ ਬੜੇ ਪੱਥਰਾਂ ਪਰ ਤੇ ਗੱਡੀ।
ਅਸੀਂ ਤਾਂ ਬਾਈ ਉਤਰ ਜਾਂਦੇ ਤੇ। ਹਾਂ, ਔਖਾ ਗੱਡੀ ਉਹ ਐ ਪਿੱਛੇ ਤੇ ਹੋਰ ਪਾਸੇ ਨੂੰ ਜਾਂਦੀ ਆ, ਚੱਕ ਚੱਕ ਵੱਜਦੀ ਤੀ ਗੱਡੀ, ਕਿਉਂ ਖਾਲੀ ਹੈ ਨਾ ਗੱਡੀ।
ਮੀਂਹ ਵਿੱਚ ਵੀ ਨਹੀਂ ਆ ਸਕਦਾ, ਉਹ ਜਗ੍ਹਾ ਪਾਣੀ, ਪਾਣੀ 'ਚ ਪਤਾ ਨਹੀਂ ਲੱਗਣਾ ਕਿੱਥੇ ਰੱਖਣਾ ਪੈਰ।
ਊਂ ਇੰਨਾ ਕੁ ਤਾਂ ਚਾਚੇ ਰਸਤੇ ਦਾ ਸਾਨੂੰ ਵੀ ਪਛਾਣ ਹੋ ਗਈ ਉਰੇ ਤੇ ਵੀ ਹਾਂ ਇੰਨਾ ਕੁ ਅੱਜ ਹਵਾ ਲੱਗ ਲਈ, ਤੈਨੂੰ ਕਿਹਾ ਤਾਂ ਵੀ ਲੰਘ ਜਣੀ ਗੱਡੀ। ਮੈਂ ਦੇਖਿਆ ਤਾਂ ਰਾਤ ਵੀ ਆ ਪਾਣੀ ਉਤਰ ਲਿਆ।
ਬਹੁਤ ਵਧੀਆ ਹੈ।
ਕੱਢਿਆ ਬਹੁਤ ਵਧੀਆ।
ਹਾਂ, ਹੁਣ ਐ ਵੀ ਗੱਡੀ ਜਾਂਦੀ ਹੋ ਗਈ।
ਦੇਖ ਲਓ ਪਤੀੜ ਐ ਬਣਦੇ ਆ।
ਹਾਂ, ਕਿਸ ਤਰ੍ਹਾਂ ਇੱਕ ਤਾਂ ਦੂਏ ਤਰ੍ਹਾਂ ਬਣਦੇ ਹਨਾ, ਤੇ ਇਹ ਕੱਟ ਕੇ ਚਾਚੀ ਫਿਰ ਕਿਆ ਕਰੂੰਗੇ?
ਇਹਨੂੰ ਬੇਸਣ ਮਸਾਲੇ ਪਾ ਕੇ ਸਾਰਾ ਕੁਝ ਮਲ ਕੇ।
ਅੱਛਾ, ਬੇਸਣ ਵੀ ਪਾ ਲੈਣਾ ਜਿਕਣਾ ਪਕੌੜੇ ਬਣਾਨੇ।
ਸਾਰਾ ਕੁਝ, ਮਿਰਚ ਮਸਾਲਾ।
ਹਾਂ।
ਸਾਰਾ ਕੁਝ ਇਹਦੇ ਚ ਮਲਣਾ ਐਨ।
ਔਰ ਪਤੀੜ ਦਾ ਮਸਾਲਾ। ਪਤੀੜ ਦਾ ਮਸਾਲਾ ਵੀ ਇਹ ਅਲੱਗ।
ਅੱਛਾ ਜੀ।
ਲੌਂਗ ਮਸਾਲਾ, ਨਾ ਜਗੋ ਮਸਾਲਾ।
ਅੱਛਾ ਜੀ।
ਤੇ ਲਵਾਈ ਵੀ ਆ ਕੁੜੀ, ਅਸੀਂ ਲਵਾਈ ਨਹੀਂ ਇੱਕ ਮਿੰਟ ਨੂੰ, ਹੁਣ ਚੀਂ ਚੀਂ ਕਰਾਤੀ ਉਹਦੀ ਆ ਕੇ।
ਇੱਕ ਗੱਲ ਹੋਰ ਵੀ ਹੈ ਜੀ, ਐ ਨਾ ਕਿਹੋ ਹੈ ਵੀ ਜੇ ਆਏ ਆ ਚਾਚੀ ਨੂੰ ਕੰਮ ਲਾ ਦਿੰਨੇ, ਨਾ ਨਾ, ਜਿਹੜਾ ਅੱਜ ਬਣਾਉਣਾ ਤਾਂ ਸ਼ਾਮ ਨੂੰ ਚਾਚੀ ਹਨਾ, ਉਹ ਸਬਜ਼ੀ ਬਣ ਰਹੀ ਨਾ ਆਹ। ਹਾਂ, ਐ ਸਪੈਸ਼ਲ ਅਸੀਂ ਕੁਛ ਨਹੀਂ ਬਣਵਾ ਰਹੇ ਨਾ, ਕਿਉਂਕਿ ਦੇਖੋ ਬਰਸਾਤ ਦਾ ਟਾਈਮ ਹੈ, ਆ ਵੀ ਕੋਈ ਪਤਾ ਨਹੀਂ ਹੋ ਜੇ ਸਾਨੂੰ ਵੀ ਗੈਸ ਪਰੇ ਬੈਠਣਾ ਪਵੇ ਜੇ ਜ਼ਿਆਦਾ ਬਾਰਿਸ਼ ਪੈ ਗਈ।
ਗੈਸ ਪਰ ਨਹੀਂ ਬਣਨੇ, ਬਣਨੇ ਤਾਂ ਇਹ ਚੁੱਲ੍ਹੇ ਪਰ ਹੀ।
ਹਾਂ, ਬਣਾ ਲੂੰਗੇ ਔਖੇ ਸੌਖੇ ਚਲੋ, ਪਰ ਐ ਵੀ ਇਹ ਚਾਚੀ ਉਹਨਾਂ ਨੇ ਐ ਸੋਚਿਆ ਪਤਾ, ਇਹ ਪਹਿਲਾਂ ਹੀ ਸਕੀਮ ਬਣਾਈ ਵੀ ਇਹਨਾਂ ਨੇ ਇੱਕ ਦੋ ਦਿਨ ਦੀ ਵੀ ਪਤੀੜ ਬਣਾਉਣੇ।
ਬਣਾਣਾ ਕਿਆ ਹੈ, ਤਾਂ ਪੱਤੇ ਬਰਸਾਤ ਨੂੰ ਖਾਈ ਜਾਓ।
ਹੈਂ? ਕਿਸ ਤਰ੍ਹਾਂ ਚਾਚੇ?
ਪੱਤੇ ਤਾਂ ਖਾਈ ਜਾਓ ਬਰਸਾਤ।
ਆਪਣੇ ਪਿੰਡ ਮਾ ਮੀਂਹ ਪੈ ਰਿਹਾ।
ਹੈਂ?
ਆਪਣੇ ਪਿੰਡ ਮਾ ਮੀਂਹ ਪੈ ਰਿਹਾ।
ਲੈ।
ਹੇਠਾਂ ਵੀ ਮਿਲਦੇ ਵੀ ਇੱਧਰ ਪੱਤੇ ਹੈ ਨਾ।
ਇਹਨਾਂ ਦੇ ਪੱਤੇ ਤਾਂ ਬਾਈ ਮੁੱਲ ਮਿਲਦੇ ਆ।
ਲਖਵੀਰ ਕਹਿੰਦੀ ਕਾਲੇ ਦੀ ਬਹੂ ਨੇ ਸਾਨੂੰ ਦੋ ਵਾਰੀ ਖਿਲਾਤੇ ਪਤੀੜ।
ਹਾਂ।
ਕਹਿੰਦੀ ਇੰਨੇ ਸਵਾਦ ਬਣੇ, ਉਹ ਕਹਿੰਦੀ ਮੈਂ ਤਾਂ ਸਿੱਖ ਕੇ ਹੀ ਮਾਮੀ ਤੇ ਆਈ, ਕਹਿੰਦੀ ਬਹੁਤ ਸਵਾਦ ਬਣਾਏ ਨੇ ਪਤੀੜ, ਕਹਿੰਦੀ ਮੁੱਲ ਲਿਆਏ ਪੱਤੇ।
ਪੱਤੇ ਮੁੱਲ ਲਿਆਏ ਤੇ ਉਹ।
ਕਾਲੇ ਨੂੰ ਲੱਗ ਗਿਆ ਪਤਾ ਵੀ ਪੱਤੇ ਕਿੱਥੇ ਮਿਲਦੇ ਆ, ਕਹਿੰਦੀ ਚੌਥੇ ਕੁ ਦਿਨ ਪੱਤੇ ਲੈ ਕੇ ਆ ਜਾਂਦਾ।
ਨਾ ਠੀਕ ਹੈ, ਇੱਕਣਾ ਉਹਨੇ ਵਧੀਆ ਚਾਚੀ ਐਨ ਬਣਾਏ ਬੜੇ ਬੜੇ, ਔਰ ਬਣਾਏ ਵੀ ਕਾਫੀ ਐ।
ਸ਼ਿਮੂ, ਸ਼ਿਮੂ ਰੇ ਆ ਪੁੱਤ ਲੈ।
ਵੀਡੀਓ ਦੇਖ ਰਹੀ ਥੀ ਪਤੀੜ। ਮੇਰਾ ਐ ਜੀ ਕਰ, ਮੈਨੂੰ ਕਹਾ ਅੱਜ ਐਤਵਾਰ ਹੈ, ਮੈਂ ਕਿਹਾ ਜੇ ਕਿਤੇ ਮਿਲ ਜਾਵੇ।
ਅਸੀਂ ਵੀ ਲੱਗੇ ਤੇ ਬਣਾਉਣ, ਸਾਨੂੰ ਪੱਤੇ ਨਹੀਂ ਮਿਲੇ।
ਤਿਆਰੀ ਕਰ।
ਸਾਡੇ ਕਨੀ ਪੱਤੇ ਨਹੀਂ ਨਾ ਮਿਲਦੇ, ਮੰਡੀ ਮਿਲ ਲੱਗੂਗੀ ਜਾਂ ਤਾਂ 26 ਚੋਂ ਮਿਲੂਗੇ। ਪੱਤਿਆਂ ਦਾ ਕਰਕੇ ਚੱਕਰ ਪੈ ਗਿਆ, ਨਹੀਂ ਤਾਂ ਅਸੀਂ ਇੱਕ ਦਿਨ ਤਿਆਰੀ ਐਨ ਕਰ ਲਈ ਤੀ ਵੀ ਬਣਾਉਂਗੇ, ਹਾਂ, ਪੱਤੇ ਹੀ ਨਹੀਂ ਮਿਲੇ। ਚਾਚੇ ਤੂੰ ਵੀ ਸੁਣਾ ਕੋਈ ਗੱਲਬਾਤ ਆ।
ਬਰਖਾ ਲੱਗ ਗਈ।
ਬਰਖਾ ਤਾਂ ਚੱਲ ਠੀਕ ਆ, ਉਹ ਤਾਂ ਮੈਂ ਦਿਖਾ ਤਿਆ। ਹੋਰ ਕੋਈ ਗੱਲਬਾਤ ਸੁਣਾ।
ਬਹੁਤ ਧੰਨਵਾਦ ਆ।
ਕੱਲ ਇਸ ਟਾਈਮ ਪੱਥਰ ਗਿਰਦੇ ਤੇ ਇੱਧਰ ਨੂੰ।
ਦੇਖ ਲਓ ਹਨਾ।
ਉਹ ਖੜ ਗਿਆ, ਮੈਂ ਖੁੰਡਾ ਲੈ ਕੇ ਉੱਥੇ।
ਹਾਂ।
ਮੈਂ ਕਿਹਾ ਇੱਥੇ ਅੱਗੇ ਨਾ ਗਿਰਿਆ।
ਜੇ ਅੱਗੇ ਆ ਗਏ ਹੈਂ।
ਹਾਂ।
ਹਾਂ, ਲੱਤਾਂ ਦੀ ਮਾਲਿਸ਼ ਕਰਨੀ ਪੈਣੀ ਉੱਪਰ ਤੇ ਦੂਸਰਾ।
ਹੌਲੀ ਹੌਲੀ ਉੱਪਰ ਜੋਹੜ ਜੀ ਸਾਰਾ ਡੰਗਾ ਖਿਸਕ ਗਿਆ।
ਹਾਂ।
ਦੇਖਿਆ?
ਦੇਖਿਆ ਕਿੱਡਾ ਬੜਾ ਪੱਥਰ ਪਿਆ ਜੋਹੜ ਜੀ, ਦੋ, ਇੱਕ ਤਾਂ ਜਿਹੜੀ ਨਾ ਉਹ ਪਰਾਂ ਬੋੜੀ ਐ, ਬੋੜੀ ਕੋਲ ਗਿਰਿਆ ਤਾਂ ਮਲਬਾ ਜਾ, ਉਰਾਂ ਆ ਕੇ ਦੋ ਬੜੇ ਬੜੇ ਪੱਥਰ, ਫਿਰ ਉਹਨਾਂ ਇੱਕ ਸਾਈਡ ਕਰਤਿਆ, ਇੱਕ ਪਰਾਂ ਚੱਕ ਕੇ ਰੱਖ ਤਿਆ। ਇੱਕ ਤਾਂ ਹੋਇਆ ਹੀ ਨਹੀਂ, ਐਡਾ ਬੜਾ ਪੱਥਰ ਐ। ਮੈਂ ਬਲੌਗ ਬਣਾਇਆ ਵਾ, ਬਲੌਗ ਦਊਂਗੇ ਆਪਾਂ ਆਪਣੇ ਸਬਸਕ੍ਰਾਈਬਰ। ਆਪਣੀ ਗੱਡੀ ਨਿਕਲ ਜਾਣੀ, ਪੱਥਰ ਦੇ ਲਾਗ ਨੂੰ ਨਿਕਲ ਜਾਂਦੀ, ਹੁਣ ਕਰਤਿਆ, ਸਾਈਡ ਕਰਤਿਆ।
ਉਹ ਜਿਹੜਾ ਲਾਇਆ ਤਾਂ ਪਹਿਲੇ ਹੀ ਥੋੜਾ ਜਿਹਾ ਦਬਿਆ ਜਾ ਤਾ।
ਹਾਂ।
ਜਾਲ ਜਾ ਬੁਣ ਕੇ।
ਹਾਂ, ਹਾਂ, ਉਹ ਇੱਧਰਲਾ ਵੀ ਖਿਸਕ ਗਿਆ, ਹਾਂ, ਡੰਗਾ।
ਕਿਹੜਾ ਭਲਾ?
ਜਿੱਥੇ ਨੂੰ ਗੇਟ ਨੂੰ ਵੜਦੇ ਆ ਘੁੰਮ ਕੇ ਉਹਦੇ ਨਾਲ ਹੀ ਤਾਂ ਥੱਲੇ ਨੂੰ।
ਅੱਛਾ, ਉੱਪਰ ਜੇ ਨੂੰ।
ਹਾਂ, ਉਹ ਥੱਲੇ ਵਾਲਾ।
ਨਹੀਂ, ਉਹ ਜਿੱਥੇ ਖੋਖਾ ਹੈ।
ਖੋਖੇ ਦੇ ਨਾਲ ਵਾਲਾ ਹੀ, ਥੱਲੇ ਨੂੰ, ਥੱਲੇ ਨੂੰ ਬਣਾਇਆ ਪਤਾ ਉਹ।
ਉਹ ਤਾਂ ਪਹਿਲਾਂ ਹੀ ਦਬਿਆ ਵਾ ਤਾਂ ਖਾਸਾ।
ਹਾਂ, ਉਹ ਬਾਅਦ ਇਹ ਥੱਲੇ ਸੜਕ 'ਚ ਜਾ ਕੇ।
ਜਿਹੜੀ ਉਹ ਥੱਲੇ ਜਿਹੜਾ ਪਿੰਡ ਆ, ਉਹ ਥੱਲੇ ਜਿਹੜੀ ਸੜਕ ਜੀ ਆ।
ਨਹੀਂ, ਹੁਣ ਤੁਸੀਂ ਗੱਡੀ ਉੱਪਰ ਗੁਰਦੁਆਰੇ ਕੋਲ ਲਾਈ ਹੈ?
ਇਹਦੇ ਨਾਨਕੇ ਉੱਥੇ।
ਉਹ ਲੌਕ ਕਰਤੀ ਤੀ ਗੱਡੀ।
ਪਤਾ ਨਹੀਂ।
ਕਿਹੜੀ?
ਤੁਸੀਂ ਕੱਢਿਆ ਤਾਂ ਲਾਸਟ ਮਾ ਸਮਾਨ ਆ ਬੈਗ।
ਉੱਥੇ ਛੇੜਦਾ।
ਹਾਂ, ਉਹ ਇੱਧਰ ਵਾਲੀ ਤਾਕੀ ਤਾਂ ਮੈਂ ਅੰਦਰ ਬੈਠੇ ਨਾ ਕਹਾ ਕਰਿਆ ਏ, ਕਰਿਆ ਏ, ਕਰਿਆ ਏ, ਕਰਿਆ ਏ, ਕੈਮਰੇ ਉੱਥੇ ਤਾਂ ਲੱਗੇ ਹੋਏ। ਚੱਲ ਐ ਨਹੀਂ ਕੋਈ ਵੀ ਛੇੜਦਾ, ਕਹਿੰਦੇ ਵੀ ਕੈਮਰੇ ਲੱਗੇ ਪਏ ਆ। ਉਹ ਗੱਲ ਵੀ ਕਰ ਰਹੇ ਤੇ ਕਹਿੰਦੇ ਕੋਈ ਨਹੀਂ ਛੇੜਦਾ ਬਈ। ਨਾਲੇ ਅੱਗੇ ਖੜਾਈ ਇੰਨੀ ਬਾਹਰ, ਕੋਈ ਚੱਕਰ ਹੀ ਨਹੀਂ ਹੈ, ਕੋਈ ਫਰਕ ਨਹੀਂ। ਉਹ ਦੇਖ ਲੈ ਘਰ ਦੇ ਕੋਲ ਲਾਇਆ ਤੇ ਪਹਿਲਾਂ ਵੀ, ਐਤਕੀ ਵੀ, ਉਹ ਵੀ ਕਹਿੰਦੇ ਕੋਈ ਚੱਕਰ ਨਹੀਂ। ਉੱਥੇ ਦੋ ਤਿੰਨ ਗੱਡੀਆਂ ਲੱਗੀ ਵੀਆਂ ਚਾਚੇ, ਕੁਛ ਨਹੀਂ ਕਹਿੰਦੇ।
ਕੱਲੀ ਗੱਡੀ ਹੋਣੀ ਜੀ, ਨਾਲੇ ਘਰ ਨਾਲ ਉੱਥੇ ਗੱਡੀਆਂ ਵੀ ਕਈ ਖੜਦੀਆਂ ਹਨ।
ਗੁਰਦੁਆਰੇ ਤਾਂ ਵੈਸੇ ਨਹੀਂ ਵੜਨ ਦਿੰਦੇ ਕੁੱਤੇ ਕਿਸੇ।
ਨਾ, ਉੱਥੇ ਵਡੈਰੀ ਵੀ ਨੀ ਛੇੜਦਾ ਕੋਈ।
ਨਾ।
ਗੁੜੀਆ ਕਿਆ ਕਹਿੰਦੀ? ਉਰੇ ਆ ਜਾ ਪੁੱਤ, ਆ ਜਾ, ਆ ਜਾ, ਨਾਨੀ ਗੈਲ ਕੰਮ ਕਰਾ ਲੈ, ਆ ਜਾ। ਉਹ ਕੱਟੀਏ ਪੱਤੇ, ਆ ਜਾ।
ਫੋਟੋ ਖਿੱਚਣੀ ਦੀ, ਫੋਟੋ ਖਿੱਚਣੀ।
ਫੋਟੋ ਖਿੱਚਣੀ, ਆ ਜਾ।
ਫੋਟੋ, ਰੋਂਦੀ ਦੀ ਫੋਟੋ ਖਿੱਚਣੀ।
ਇਸ ਦੋਏ।
ਮੈਨੂੰ ਐਂ ਦੱਸ ਕਿੰਨੀਆਂ ਤੀਆਂ? ਤੈਨੂੰ ਕੱਲ ਕਿਆ ਕਿਹਾ ਤਾ ਉੱਥੇ ਵੀ ਜਿਹੜਾ ਵੀ ਸਮਾਨ ਹੈ, ਕੁੜੀ ਜ਼ਿਆਦਾ ਜ਼ਰੂਰੀ ਹੈ, ਤੂੰ ਆਪਣੇ ਬਿਸਕੁਟ ਲੈ ਲੈ ਸਵੇਰ ਵਾਲੇ। ਆ ਪੈਕਟ ਹੈਗਾ ਤੇਰੇ ਪਾ, ਦੇ ਦੇ। ਦੇ ਦੇ ਅੱਧਾ। ਚੱਲ।
ਪੈਕਟ ਦਾ।
ਹੁਣ ਤੂੰ ਨਾ ਖਾਈਂ।
ਫਿਰ ਜਾਣਾ ਕੱਲ, ਕੱਲ ਦਾ।
ਹੈਗੇ ਆ।
ਨਹੀਂ, ਕਿਆ ਮੰਗਦੀ ਹੈ ਕੁੜੀ? ਖਾਣੇ ਨੂੰ ਮੰਗਦੀ?
ਹਾਂ, ਕਹਿੰਦੀ ਗੁਰਦੁਆਰੇ ਲੈ ਕੇ ਜਾਣਾ।
ਬਾਈ ਲੈ ਲੈ, ਜੋਹੜ ਜੀ ਤਾਂ ਇਹਨੂੰ 2-4 ਦਿਨ ਲੈ ਕੇ ਹੀ ਨਾ ਜਾਈਂ ਅਜੇ। ਪਤਾ ਕਾਤੇ ਤਿਲਕਣ ਹੋਈ ਵੀ ਪੁੱਤ, ਆਦੇ ਕਰਨ ਗਿਰ ਗਿਆ। ਪੁੱਛ ਕਰਨ ਨੂੰ ਕਿੱਥੇ ਸੱਟ ਵੱਜੀ ਪੁੱਤ, ਪੁੱਛ ਲੈ ਆਦੇ ਗਿਰ ਗਿਆ।
ਦੱਸੀ ਵੀਰ ਗਿਰਿਆ, ਕਿੱਥੇ ਗਿਰਿਆ ਦੱਸੀ, ਸ਼ੰਮੂ ਨੂੰ ਦੱਸੀ।
ਐਂ ਕਰ ਫਿਰ ਮਾੜਾ ਜਿਹਾ ਲੈ ਤਾਂ ਮਾੜਾ ਜਿਹਾ ਕੱਪੜਾ ਕੋਈ, ਇਹਨੂੰ ਤੋਰ ਕੇ ਕਰ ਬਾਂਹ ਤੇ ਫੜ ਕੇ ਉੱਧਰ ਨੂੰ ਸਿੱਧੀ, ਨਾਲੇ ਪਤਾ ਲੱਗਿਆ ਫਿਰ।
ਆ ਫੋਟੋ ਖਿੱਚਣੀ ਪਹਿਲੇ ਤੂੰ।
ਹਾਂ।
ਆ ਜਾ ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ।
ਕਰਾ ਲਾ ਜੀ, ਪਰ ਚੁੱਪੇ ਨਹੀਂ ਨਿਆਣੇ ਦੇ ਹੌਕੇ ਲਵਾਉਂਦੇ ਹੁੰਦੇ। ਮੈਨੂੰ ਹੋਰ ਨਿਆਣਿਆਂ ਦਾ ਬਹੁਤ ਆਉਂਦਾ ਜਦੋਂ ਕੋਈ ਪਿੱਛੇ।
ਸਾਡੇ ਘਰ ਗਈ ਸੀ ਨਾ ਮੈਂ ਠੀਕ।
ਅੱਜ ਮੰਮੀ ਘਰ ਆ ਕੇ ਬੱਕਰਿਆਂ ਵਾਲੇ ਮੈਂ
ਹਾਂ।
ਸਮਾਂ ਨਾ ਇਹਨੂੰ ਤਾਂ ਇਹੋ ਜਿਹੇ ਨਿਆਣੇ ਨੂੰ ਆ ਕੇ ਪੱਤਾ ਮਾਰ ਦਈਦਾ ਵੀ ਮੈਂ ਗਿਰ ਗਈ ਤੀ ਉੱਥੇ, ਐਂ ਹੋ ਗਿਆ, ਉੱਥੇ ਬਾਊ ਐ, ਐ ਜਾਂ ਕਹਿੰਦੀ ਤੀ।
ਹੈ ਵੀ ਤਾਂ। ਇਹਨੇ ਪਿੱਛੇ ਤਾਂ ਯਾਦ ਹੀ ਨਹੀਂ ਕਰਿਆ, ਮਨੀ ਨੇ ਗਾਣੇ ਲਾ ਲਏ ਦੋਹੇ, ਬਸ ਨੱਚੀ ਗਈਆਂ ਉੱਥੇ ਵਿਹੜੇ 'ਚ।
ਬਸ।
ਉਹ ਵੀ ਪੁਆੜਦੀ। ਅੱਜ ਥੱਕ ਹੋ ਗਿਆ ਕਹਿੰਦੀ ਬਹੁਤ ਨੱਚ ਕੇ। ਮਨੀ ਨੂੰ ਫਿਰ।
ਬਾਊ ਐ ਤਾਂ ਹੀ ਇੰਨਾ ਰੋਣਾ ਵੀ ਹੁੰਦਾ ਫਿਰ ਇਹਨਾਂ ਨੇ।
ਹੈਂ?
ਰੋਂਦਾ ਹੁੰਦਾ ਨਿਆਣਾ ਜਿੰਨਾ ਖੁਸ਼ ਰਹਿ ਲਿਆ ਨਾ।
ਮਨੀ ਨੂੰ ਪੁੱਛ ਕਿੰਨਾ।
ਸਾਨੂੰ ਬਹੁਤ ਕਹੇ ਕਰਦੇ ਤੇ ਸਾਡੇ ਘਰ ਦੇ, ਕਹਿੰਦੇ ਜਿੰਨੇ ਹੁਣ ਹੱਸ ਲਏ ਨਾ, ਖੁਸ਼ ਹੋ ਲਏ, ਇੰਨੇ ਹੀ ਰੋਣਾ ਤੁਸੀਂ। ਚੁੱਪ ਹੋ ਜਾਓ, ਹੱਸੋ ਨਾ, ਜਾਂ ਹੱਸਣ ਲੱਗ ਗਏ, ਕੋਈ ਗੱਲਾਂ ਕਰੀ ਜਾਣੀਆਂ। ਬਸ ਚਾਚੇ ਹੱਸੀ ਜਾ।
ਲਾ ਕੇ ਦੇਤੇ, ਮੈਂ ਬੈਠੀ ਰਹੀ। ਫਿਰ ਇਹ ਚਾਚੀ ਗਈ।
ਲਾ ਦੇ ਉਹ, ਮੈਂ ਨੱਚ ਲੈਂਦੀ ਆ। ਮਨੀ ਨੂੰ ਕਹੀ, ਮਨੀ ਕਹਿੰਦੀ ਆ ਗਾਣਾ ਲਾ ਦਵਾਂ, ਲਾ ਦੇ, ਨੱਚੂਗੀ ਮੈਂ। ਬਹੁਤ ਸੋਹਣੀ ਨੱਚਦੀ ਸੀ, ਸੋਈ ਵੀ ਨਹੀਂ ਅੱਜ।
ਬਾ ਓਨਾ ਹੀ ਹੈ ਨਾ, ਮੂਡ ਖਰਾਬ ਕਰਤੇ ਰੋ ਲਈ।
ਚਾਹ ਪੀਣੀ ਮਿੰਦਰਾ?
ਦੇਖੀਏ, ਪੀਏ ਫਿਰ ਚਾਚੇ। ਚਲੋ ਬਾਅਦ ਚ ਕਰ, ਹੁਣ ਜਦੋਂ ਜੀ ਅਸੀਂ ਨਾ ਇਹਨੂੰ ਹੁਣ ਰਲਾਉਂਗੇ ਜੀ। ਚਾਚੀ, ਅਜੇ ਤਾਂ ਪੱਤੇ ਹੋਰ ਪਏ ਨਾ ਬਾਲਟੀ 'ਚ, ਹਨਾ?
ਹਾਂ।
ਵਾਹ, ਹਾ ਹਾ।
ਚੀਰਾ?
ਨਾ।
ਅਸੀਂ ਚਾਹ ਵੀ ਬਣਾ ਦੇਣੀ, ਪੱਤੇ ਬਸ ਚੀਰ ਲਏ।
ਪੱਤੇ ਚੀਰ ਹੋ ਗਏ, ਇਸੀ ਦੇ ਵਿੱਚ ਰਲਾ ਲੈਣਾ ਹਨਾ ਮਸਾਲਾ ਔਰ ਬੇਸਣ ਬੂਸਣ ਕੇ।
ਸਾਫ਼ ਹੈ ਕਿਹੜਾ?
ਹਾਂ, ਹਾਂ, ਮੈਨੂੰ ਪਤਾ, ਧੋ ਹੋਇਆ ਵਾ।
ਨਾ, ਨਾ, ਟੱਬ।
ਟੱਬ।
ਇਹ ਆਪਾਂ ਵਰਤਿਆ ਵਾ ਹੀ ਨਹੀਂ ਹੈਗਾ।
ਅੱਗ ਬਾਲ ਦੋ ਵਾਰ ਚੁੱਲ੍ਹੇ 'ਚ।
ਨਵਾਂ ਹੈ।
ਏਸੀ ਕੰਮ ਵਾਸਤੇ ਹੈ।
ਤੁਸੀਂ ਬੱਗ ਵੀ
ਆ ਇਹਦੇ ਹੀ ਮੇਲੇ ਦੇ ਲੰਗਰ ਵਾਸਤੇ ਲਏ ਵੇ ਇਸ ਤਰ੍ਹਾਂ।
ਅੱਛਾ, ਅੱਛਾ, ਬਾ ਫੇਰ ਠੀਕ ਹੈ, ਠੀਕ ਹੈ, ਠੀਕ। ਚਲੋ, ਇਹ ਵੀ ਦੱਸਣਾ ਜ਼ਰੂਰੀ ਤਾਂ। ਜਦੋਂ ਹੁਣ ਪਿਛਲਾ ਬਲੌਗ ਚੱਲ ਰਿਹਾ ਤਾਂ ਇੱਕ ਨੇ ਕਮੈਂਟ ਕਰਿਆ ਵਾ, ਕਹਿੰਦੇ ਵੀ ਡਿੰਪਲ ਕੌਣ ਹੈ? ਡਿੰਪਲ ਬਾਈ ਚਾਚੇ ਦੀ ਗੁੱਡੀ ਆ ਇਹ ਦੋਏ, ਇਹ ਹੈ ਕਿ ਨਹੀਂ? ਤੇ ਚਲੋ ਠੀਕ ਹੈ ਜੀ, ਹੁਣ ਫੇਰ ਮਿਲਦੇ ਹਾਂ। ਕਿਆ ਕਹਿਣੀ ਚਾਚੀ?
ਇੱਕ ਗੱਲ ਵੀ ਹੁਣ ਇਹ ਵੀ ਬਲੌਗ 'ਚ ਪੂਰੀ ਕਰਦੇ ਆ, ਹੁਣ ਤੁਸੀਂ ਟਾਪਿਆਂ ਦੀ ਗੱਲ ਛੇੜਤੀ।
ਹਾਂ।
ਇਹ ਟਾਪੇ ਭਾਈ ਭਾਣਜਾ ਲੈ ਗਿਆ ਨਿਸ਼ਾਨੀ ਮਾਮੀ ਨੂੰ।
ਅੱਛਾ ਜੀ।
ਹਾਂ, ਨੇਤਰ ਸਿੰਘ।
ਅੱਛਾ।
ਆਹ ਤੁਸੀਂ ਉਹ ਚੀਰ ਰਹੇ ਜਿਹੜੀ ਆਹ ਵਿੱਚ ਪਈ ਹੈ?
ਹਾਂ।
ਕਿੰਨੀ ਖੁਸ਼ਬੂ ਇਹਦੀ।
ਉਹ ਐ ਪਤਾ ਨਹੀਂ ਕਿਆ ਤਾ।
ਬਹੁਤ ਵਧੀਆ ਸੈੱਟ।
ਮਸਾਲਾ।
ਮਸਾਲਾ ਕਿਹੜਾ ਏ?
ਲੌਂਗ ਮਸਾਲਾ।
ਲੈ ਜੀ।
ਲੌਂਗ, ਹਾਂ ਸੱਚ, ਇੱਕ ਚਾਚਾ ਲਿਆਇਆ ਤਾ ਜੀ, ਮੈਨੂੰ ਦਿਖਾਇਆ ਤਾ ਇਹਨੇ ਪੱਤੇ ਜਿਹੇ ਵਾਲਾ।
ਉਹੀ ਹੈ।
ਐਨ ਲੌਂਗਾਂ ਵਰਗੀ ਖੁਸ਼ਬੂ ਆ ਰਹੀ।
ਉਹੀ ਹੈ ਚੀਰ ਦੀ।
ਬੂਟੇ ਲਾਉਂਗਾ ਬਿੰਦਰ, ਤੂੰ ਜਿੰਨੇ ਮਰਜ਼ੀ ਦੇ ਦੇ।
ਜ਼ੁਕਾਮ ਜ਼ੁਕੂਮ ਹੋ ਜਾਵੇ, ਉਹ ਠੀਕ ਕਰ ਲੈਂਦੀ ਆ।
ਇੰਨੀ ਪਨੀਰੀ ਜੰਮੀ, ਬੀਜ ਝੜ ਸਾਡੇ।
ਅੱਛਾ ਜੀ।
ਦੋ ਬੂਟੇ ਲੈ ਕੇ ਜਾ।
ਦੋ ਤਿੰਨ ਬੂਟੇ ਦਊਂਗੀ ਤੁਹਾਨੂੰ।
ਠੀਕ ਹੈ ਚਾਚੇ, ਦਈਂ ਲੈ ਵੀ ਇੱਕ ਲਾਉਂਗੇ ਅਸੀਂ ਉੱਥੇ ਦੋ ਗਮਲੇ 'ਚ।
ਇੱਕ ਫੁੱਲਾਂ।
ਮੈਂ ਤਾਂ ਹੱਦ ਮੰਨ ਗਿਆ।
ਹਾਂਜੀ, ਤੁਹਾਡੀ ਇੱਕ ਗਮਲਾ ਖਾਲੀ, ਉਹਦੇ ਵਿੱਚ ਲਾ ਦਿਓ।
ਇੱਕ ਕਿਉਂ, ਦੋ ਤਿੰਨ ਹੋਏ ਵੇ ਖਾਲੀ ਤਾਂ ਲਾ ਦੂੰਗੇ।
ਲੈ ਜਾਓ, ਅੱਗੇ ਨੂੰ ਬੀਜ ਹੋ ਜਾਣਾ ਇਹਦਾ।
ਹਾਂ ਜੀ।
ਉਹ ਫੇਰ ਦੇਖੀ।
ਜਿਸ ਤਰ੍ਹਾਂ ਜ਼ੁਕਾਮ ਜ਼ੁਕੂਮ ਹੋ ਜਾਵੇ ਨਾ, ਇਹਦਾ ਕਾੜ੍ਹਾ ਬਣਾ ਕੇ ਪੀਣਾ।
ਬਸ, ਬਸ।
ਚੀਰ ਕੇ ਪਾ ਲਓ ਚਾਹ 'ਚ।
ਕਰੂੰਗੇ ਆਹ ਕੰਮ। ਲਓ ਜੀ, ਬਾਕੀ ਤੁਹਾਨੂੰ ਮਿਲਦੇ ਆਂ ਫੇਰ ਹੁਣ ਜਦ ਅਗਲੀ ਕਾਰਵਾਈ ਚੱਲੂਗੀ।
ਮੈਂ ਪੋਨੀ ਕਰਨੀ ਸੀ, ਮੇਰੀ ਉਹ ਹੈ ਨਹੀਂ।
ਕਿਆ ਕਹਿਣਾ ਚਾਚੇ?
ਪੋਨੀ।
ਪੋਨੀ ਲੱਗਿਆ ਤਾ ਕਰਨਾ।
ਹੋਰ ਰਬੜ ਹੀ ਨਹੀਂ।
ਲੱਗ ਗਿਆ।
ਰਬੜ ਹੀ ਨਹੀਂ ਹੈ।
ਰਬੜ ਨਹੀਂ ਹੈ।
ਜੋੜ ਚ ਗਏ ਤੇ ਖੋਖੇ ਚ ਰਬੜਾਂ ਦਾ ਪੈਕਟ ਲਿਆਂਦੇ।
ਹੋ ਗਏ, ਇੰਨੇ ਇੰਨੇ ਤਾਂ ਹੋ ਗਏ।
ਸੋਚਣੇ ਆ।
ਲੰਬੇ ਹੋ ਗਏ।
ਚਾਚੀ, ਇਹ ਇੰਨੇ ਪੱਤੇ ਇਹਦੇ ਕਿੱਥੇ ਗਏ? ਇਹ ਤਾਂ ਥੋੜੇ ਕੁ ਰਹਿ ਗਏ, ਟਾਪਾ ਤਾਂ ਭਰਿਆ ਪਤਾ।
ਦੇਖ ਲੈ, ਨਾ ਅਸੀਂ ਪਾਣੀ ਲਾਇਆ ਬਿੰਦਰ।
ਹਾਂ।
ਨਾ ਕੁਛ ਲਾਇਆ, ਪਾਏ ਮਸਾਲੇ, ਪਾਇਆ ਬੇਸਣ।
ਅੱਛਾ।
ਆਪਾਂ ਹੱਥਾਂ ਨਾਲ ਹੀ ਮਲ ਕੇ ਪੱਤੇ ਮੁਕਾ ਤੇ।
ਲੈ।
ਹੁਣ ਪਿਆਜ਼ ਲੱਗੇ ਵਿੱਚ ਪਾਣ।
ਹੁਣ ਪਿਆਜ਼ ਲੱਗ ਗਏ।
ਹੋਇਆ ਫਿਰ ਇਹ ਉਹ ਨਹੀਂ ਹੋਣੇ ਹੈਗੇ ਨਾ।
ਨਾ, ਕੁਛ ਨਹੀਂ ਹੁੰਦਾ ਬਹੁਤ।
ਅੱਛਾ, ਇਹਦੇ ਚ ਪਾਇਆ ਕਿਆ ਕਿਆ ਮਸਾਲਾ ਜੇ?
ਲਿਆਓ ਤੋੜ ਕੇ, ਹੋਰ ਦੇਖੀ ਕਿ।
ਨਾ, ਨਾ, ਬਹੁਤ ਹੈ, ਉਹ ਬਹੁਤ ਹੈ।
ਹੋ ਗਈ।
ਹਾਂ।
ਮਨੀ।
ਐਕਣਾ ਦੋ ਲੱਡੂਆਂ ਜਿੰਨਾ ਤਾਂ ਪੈਣਾ ਇੱਕ ਚ ਐ।
ਆ ਦੇਖੀ, ਇੰਨੇ ਇੰਨੇ ਬਣਨੇ ਲੱਡੂ, ਕਿੰਨੇ ਬਣਨੇ ਇਹ ਜਿਹੇ ਜੋ ਹੈ ਲੈ।
ਲੈ, ਬਸ।
ਐਡੇ ਐਡੇ ਬਣਾਣੇ, ਛੋਟੇ ਬਣਾ ਦੇ।
ਥੋੜੇ ਕੁ ਛੋਟੇ।
ਇਹ ਤਾਂ ਉਹਦੇ ਤੇਰੀ ਤੁੜਕਣੀ ਚ ਆਉਣੇ ਵੀ ਨਹੀਂ।
ਜ਼ਿਆਦਾ ਛੋਟੇ, ਜ਼ਿਆਦਾ ਛੋਟੇ, ਜ਼ਿਆਦਾ।
ਤੁਹਾਨੂੰ ਪਤਾ।
ਚਾਚਾ ਕਹਿੰਦਾ ਮੇਰੀ ਐਨਕ।
ਲੱਡੂ ਬਣਵਾਣੇ ਇੰਨੇ ਇੰਨੇ ਕੁ।
ਬਾਈ, ਇੰਨੇ ਇੰਨੇ ਕੁ ਦੇਖੀ ਲੈ ਕੇ ਸਾਰੀ ਰਾਤ ਬੈਠੀ ਆ।
ਨਹੀਂ, ਇਹਦੇ ਚ ਕਿਆ ਕਿਆ ਪਾਤਿਆ ਚਾਚੀ?
ਹਲਦੀ, ਮਿਰਚਾਂ, ਮਸਾਲਾ ਗਰਮ ਸਾਬਤ, ਕਾਲੀ ਮਿਰਚ, ਪਿਆਜ਼।
ਹਾਂ। ਹਾਂ।
ਚਾਚੇ।
ਪਿਆਜ਼ ਤਾਂ ਅੱਧੀ ਗੈਲੇ ਚਾਚੇ, ਚੁੰਬਕ ਵਾਲੀ ਤਾਂ ਪਲੇਟ ਲਈ ਵੀ ਤਾਂ ਗੈਲੇ ਚੜ੍ਹ ਗਏ।
ਡਰਾਉਂਦਾ ਵਾ ਇਹਨਾਂ ਨੂੰ।
ਅੱਛਾ।
ਦੂਈ ਵਾਰੀ ਨਾ ਫੇਰ ਕਹਿਣਾ ਇੰਨੇ ਪਾਤੇ।
ਹਾਂ।
ਪਾਣੇ ਦੋ ਕੁ, ਫੇਰ ਰੱਖ ਲੈਣਾ ਥੋੜੀ।
ਨਹੀਂ, ਕਿਆ ਕਹਿੰਦਾ ਤਾ ਤੂੰ? ਚਾਚੀ ਕਹਿੰਦੀ ਚੁੰਨੀ ਦੇ ਦੇ, ਤੂੰ ਕਿਆ ਮੰਗਦਾ ਤਾ ਚਾਚੇ?
ਟੋਪੀ।
ਗੈਲ ਹੋਰ ਵੀ ਕਹਿੰਦਾ ਤਾ ਕੁਝ, ਕਹਿੰਦਾ ਐਨਕਾਂ ਵੀ ਦੇ ਦੇ ਮੇਰੀਆਂ।
ਚਾਚਾ ਅਮਰੀਸ਼ ਪੁਰੀ ਬਣਨ ਲੱਗਿਆ ਤਾ ਜੀ।
ਅਸੀਂ ਉਹ ਜਿਸ ਤਰ੍ਹਾਂ ਨਹੀਂ ਹੁੰਦੇ।
ਹਾਂਜੀ।
ਡਿਸ਼ਾਂ ਬਣਾਉਣੇ ਵਾਲੇ। ਉਹ ਟੋਪੀਆਂ ਲਾ ਰੱਖਦੇ।
ਹਾਂ, ਹਾਂ, ਡਿਸ਼ ਬਣਾਣੇ ਵਾਲੇ ਕਹਿੰਦਾ।
ਲਓ ਜੀ।
ਲਓ ਬਾਈ।
ਖਤਮ ਹੋ ਗਿਆ।
ਅੱਛਾ ਚਾਚੀ, ਫਿਰ ਇਹਦੇ 'ਚ ਹੋਰ ਕਿਆ ਕਿਆ ਮਸਾਲਾ ਉਹ ਵੀ ਪਾ ਤਿਆ?
ਬੇਸਣ।
ਬੇਸਣ।
ਨੂਣ।
ਹਾਂ।
ਲਾਲ ਮਿਰਚ।
ਹਾਂ।
ਗਰਮ ਮਸਾਲਾ ਹੋ ਗਿਆ।
ਹਾਂ।
ਔਰ ਕਾਲੀ ਮਿਰਚ।
ਓਹੋ।
ਪਿਆਜ਼ ਹੋ ਗਏ।
ਪਿਆਜ਼ ਹੋ ਗਏ। ਇਹ ਮੈਨੂੰ ਇਹਦੇ 'ਚ ਉਹ ਤਾਂ ਦਿਖਦਾ ਨਹੀਂ ਬੇਸਣ।
ਨਾ, ਬੇਸਣ।
ਜ਼ਿਆਦਾ ਬੇਸਣ ਪਾਏ।
ਜ਼ਿਆਦਾ ਬੇਸਣ ਪਾ ਕੇ ਫਿਰ ਪੱਕਦਾ ਨਹੀਂ।
ਅੱਛਾ।
ਕੱਚਾ ਕੱਚਾ ਰਹਿ ਜਾ ਕਰਨਾ।
ਵੀ ਬੇਸਣ ਘੱਟੇ ਰੱਖਿਆ।
ਨਾ, ਬੇਸਣ ਪੂਰਾ ਹੁੰਦਾ ਨਹੀਂ।
ਐ ਤਾਂ ਪਾ ਤੇ।
ਮਾੜਾ ਹੋ ਗਿਆ ਦੇਖ ਤਾਂ।
ਲਓ ਜੀ, ਤੇ ਹੁਣ ਇਸ ਤੇ ਬਾਅਦ ਕਿਆ ਕਰੂੰਗੇ?
ਨਾ, ਪਲੇਟ 'ਚ ਹੁਣ ਤੇ ਚਾਚੇ ਨੂੰ ਕੈਂਬਲੀ ਦਾ ਪੱਤਾ ਲੈਣ ਭੇਜ ਬਸ।
ਹਾਂ।
ਚਲੋ।
ਦਿਖਾਓ ਕਿਹੜਾ ਕੈਂਬਲੀ ਦਾ ਪੱਤਾ।
ਅੱਛਾ ਜੀ, ਇਹ ਵੀ ਗੱਲ ਹੈ।
ਹਾਂ।
ਤਾਂਬਲੀ, ਤਾਂਬਲੀ।
ਚਲੋ। ਤੇ ਉਹ ਪੱਤਿਆਂ 'ਚ ਫਿਰ ਲਪੇਟ ਲੈਣੇ ਚਾਚੀ, ਹੈਂ?
ਓਕੇ, ਉਹਨਾਂ ਮਾ ਲਪੇਟ ਲੈਣੇ।
ਬਸ ਠੀਕ ਹੈ। ਮੇਰੇ ਇੱਕ ਹੋਰ ਮਨ 'ਚ ਆ ਰਿਹਾ ਤਾ, ਇਹਦੇ 'ਚ ਉਹ ਵੀ ਪਾਇਆ ਏ, ਜਿੱਕਣਾ ਪਿਆਜ਼ ਪਾਇਆ ਏ, ਮਿਰਚਾਂ ਹਰੀਆਂ।
ਉਹ ਹਰੀਆਂ ਮਿਰਚਾਂ
ਸਾਬਤ ਮਿਰਚਾਂ ਪਾ ਦਿਓ।
ਅੱਛਾ। ਚਾਚਾ ਕਰਵਾਊਗਾ ਕੁਛ, ਸਾਡਾ ਤਾਂ ਕੰਮ ਖਰਾਬ ਨਾ ਹੋ ਜਾਵੇ ਚਾਚੇ। ਚਲੋ ਜੀ, ਹੁਣ ਅਸੀਂ ਕਿਆਂਬਲੀ ਵੀ ਦਿਖਾ ਦਈਏ ਤੁਹਾਨੂੰ। ਉਹ ਚਾਚੇ ਨੇ ਕਿਆ ਚੱਕ, ਇਹ ਅੰਬੀਆਂ ਤੋੜਨੇ ਨੂੰ ਬਣਾਇਆ ਹੋਣਾ ਚਾਚੇ, ਹੈਂ? ਦੇਖੀਂ। ਚਾਚੀ, ਪੱਤੇ ਤੋੜਨੇ, ਪੱਤੇ। ਦੇਖੋ ਹੁਣ ਕਿਆ। ਅੱਛਾ, ਕੈਂਬਲੀ ਦਾ ਦਰਖਤ ਹੈ ਚਾਚੇ, ਉਹ ਲਾ ਗਏ ਤੇ ਪਰਾਂ, ਉਹ ਦੇ ਪਰਾਂ, ਉਹ ਵੀ ਕੈਂਬਲੀ ਓ ਹੈ। ਇਹ ਕੈਂਬਲੀ ਦਾ ਦਰਖਤ ਹੈ ਜੀ, ਦੇਖ ਲਓ ਇੱਧਰ।
ਕਿਤਨੇ ਪੱਤੇ ਚਾਹੀਦੇ ਹੁਣ ਇਹਨਾਂ ਨੂੰ? ਪਰਲੇ ਵਾਲੇ ਲਿਆਈਏ, ਹੈ ਨਾ?
ਹਾਂ, ਉਹ ਲਾ ਗਿਆ ਜੀ। ਉਹ ਤੇ ਹੱਥ ਗੈਲੇ ਟੁੱਟ ਜਾਣੇ ਜੀ। ਉਧਰ ਹੱਥ ਗੈਲੇ ਟੁੱਟ ਜਾਣੇ।
ਹਾਂ ਜੀ, ਫਿਰ ਕਿਆ ਪਤਾ ਪੈ ਜਾਵੇ
<laughs> ਕਿੰਨੇ ਕੁ ਪੱਤੇ ਚਾਹੀਦੇ, ਕਿੰਨੇ ਕੁ? 8-10? ਪੰਜ ਸੱਤ। ਇਹਦਾ ਮਤਲਬ ਐ ਚਾਚੇ, ਗਾਹਾਂ ਨੂੰ ਹੋ ਕੇ ਦੇਖੀਂ ਤੇ ਗਿੱਲਾ ਵੀ ਹੈ। ਇਹ ਕਿੱਦਾਂ ਤੋੜ ਰਹੇ? ਹਾਂ, ਇਹ ਮੰਤਰ ਠੀਕ ਹੈ। ਇਹ ਕਿਆਂਬਲੀ ਹੈ ਦਰਖਤ ਹੈ ਚਾਚੇ। ਤੇ ਇਹਨੂੰ ਡੰਗਰ ਵੀ ਖਾਂਦੇ ਪੱਤਿਆਂ ਨੂੰ?
ਵੀ ਖਾਂਦੇ, ਖਾਣੇ ਐਂ ਵੀ ਕੰਮ ਆਉਂਦੇ।
ਅੱਛਾ ਜੀ।
ਖਾਣੇ ਵੀ ਵਧੀਆ ਚੀਜ਼ ਹੈ।
ਵਾਹ, ਦੇਖ ਲਓ ਜੀ ਸਾਰਾ ਕੁਛ। ਜੇ ਆਪਾਂ ਨੂੰ ਕੋਈ ਵੀ ਚੀਜ਼ ਦੇਸੀ ਮੰਤਰ ਕਰਨਾ, ਕੋਈ ਨੁਕਤੇ ਇਹੋ ਜਿਹੇ। ਚੌੜੇ ਜਿਹੇ ਤੋੜਿਓ ਜੀ, ਬੜੇ ਬੜੇ, ਇਹ ਬੜੇ ਬੜੇ ਕਹਿੰਦੇ ਵੀ ਲਪੇਟਣੇ ਫਿਰ ਵਿੱਚ। ਦੇਖਦੇ ਹਾਂ ਜੀ। ਕਿਆ ਹੋ ਗਿਆ? ਆਹ ਤੋੜ ਲਿਆ ਚਾਚਾ। ਹਾਂ, ਹਾਂ, ਵੱਡੇ ਚਾਹੀਦੇ ਸਮਾਂ। ਕਿਉਂ ਲਪੇਟਣਾ ਨਾ ਵਿੱਚ ਆਪਾਂ ਨੇ ਮਟੀਰੀਅਲ।
ਆ ਲਓ, ਆਈ ਨਹੀਂ ਲੋਟ ਹੈ, ਆ ਗਿਆ। ਹਾਂ, ਲੋਟ ਆ ਗਿਆ ਚਾਚੇ। ਆਪਣੇ ਸਬਸਕ੍ਰਾਈਬਰ ਤਾਂ ਸ਼ਾਇਦ ਮਜ਼ਾਕ ਹੀ ਮੰਨਦੇ ਹੋਏ ਜਾਂ ਅਸੀਂ ਮਜ਼ਾਕ ਮੰਨਿਆ ਜਿੱਕਣਾ ਪਹਿਲਾਂ ਵੀ ਇਹ ਢਾਂਗੀ ਗੈਲ ਤੋੜੂਗੇ ਪੱਤੇ। ਪਰ ਚਾਚੇ ਨੇ ਬਾਈ ਮੰਤਰ ਬਦਲ ਤਿਆ, ਸਕੀਮ ਹੋਰ ਹੀ ਲਾ ਗਿਆ ਚਾਚਾ। ਬਾ ਬਹੁਤ ਹੈ, ਹਾਂ ਬਹੁਤ ਹੈ ਜੀ। ਚੱਲ ਆ ਵੀ ਤੋੜ ਲਓ ਇੱਕ ਦੋ, ਜਾਂ ਮੈਨੂੰ ਫੜਾ ਦਿਓ ਚਾਹੇ ਇਹ ਤਾਂ ਫਿਰ। ਕੈੜੇ ਬਹੁਤ ਹੈ ਹਨਾ ਚਾਚੇ?
ਪਿੱਛੇ ਟੁੱਟਦੇ।
ਬਾਕੀ ਚਲੋ ਹੁਣ ਜਾ ਕੇ ਦੇਖਦੇ ਹਾਂ ਜੀ ਕਿਆ ਕਰੂੰ। ਹੋਰ?
ਪੱਤੇ ਲਿਆ ਤੋੜ ਕੇ ਇਹਦੇ ਦਾ।
<laughs>
ਇਹ ਤੇ ਦੇਖ ਲੈ ਜੀ ਪਤੀੜ ਬਣਨੇ।
ਕਿਆ ਕਹਿਣਾ ਚਾਚਾ?
ਜਿਸ ਦਿਨ ਪਤੀੜ ਬਣੂਗੇ ਨਾ, ਉਸ ਦਿਨ ਚੀਕੂ ਦਾ ਕੰਮ ਜ਼ਰੂਰ ਹੋਊਗਾ।
ਹਾਂ, ਚਾਚੇ, ਆਹ ਕਹਿੰਦੇ ਨਾ ਜਿਹੜੇ ਪਤੀੜ ਹੈ ਨਾ, ਇਹ ਕਹਿੰਦੇ ਬਹੁਤ ਮਤਲਬ ਮਿਹਨਤ ਬਹੁਤ ਲੈਂਦੀ ਇਹ ਆਈਟਮ। ਤਾਂ ਸਾਡੇ ਕੰਨੀ ਨਾ ਕਹਾਵਤ ਬਣਾਈ ਵੀ ਤੀ, ਕਹਿੰਦੇ ਹੁਣ ਤੈਨੂੰ ਪਤੀੜ ਖਿਲਾ ਦਈਏ। ਲਓ ਜੀ, ਇਹ ਬਣਾ ਲਈ ਚਾਚੀ ਨੇ ਪਹਿਲਾਂ ਤਾਂ ਲੱਡੂ ਜੀ, ਹੈ ਨਾ?
ਆਹ ਦੇਖ, ਆਹ ਦੇਖ।
ਇਹ ਐਂ ਰੱਖ ਲੈਣੇ ਵਿੱਚ, ਹੈਂ ਜੀ?
ਐਂ ਬੰਦ ਕਰ ਲੈਣੇ ਨੇ।
ਇਹਨੂੰ ਬੰਦ ਕਰਕੇ ਹੁਣ ਕੁਛ ਬੰਨੂਗੇ ਵੀ?
ਧਾਗਾ ਲਪੇਟ ਦੇਣਾ ਉੱਪਰ ਬਸ ਐਂ। ਭਾਫ ਉੱਪਰ ਰੱਖਣੇ ਇਹ।
ਅੱਛਾ ਜੀ।
ਥੱਲੇ ਪਾਣੀ ਰੱਖਣਾ ਪਤੀਲੇ, ਉੱਪਰ ਜਾਲੀ ਰੱਖ ਕੇ ਉਹਦੇ ਭਾਫ ਉੱਪਰ ਰੱਖਣੇ, ਪੱਕ ਜਾਣੇ ਐ।
ਬਸ ਠੀਕ ਹੈ ਜੀ।
ਬਸ ਫਿਰ ਤੜਕਾ ਹੀ ਲੱਗਣਾ ਸਿੱਧਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਲਓ ਜੀ, ਤੁਹਾਨੂੰ ਅੱਜ ਇਹ ਆਈਟਮ ਪੂਰੀ ਦਿਖਾ ਦੇਣੀ ਵੀ ਕਿੱਦਾਂ ਬਣਾਉਂਦੇ ਇੱਧਰ।
ਖੁੱਲਣੇ ਤੇ ਜਾਣੀ ਕਿ ਨਹੀਂ ਖਰਾਬ ਹੋ ਜਾਂਦੇ ਫਿਰ ਪਾਣੀ ਪੂਣੀ ਲੱਗ ਕੇ, ਇਹਦੇ 'ਚ ਬੰਦ ਰਹਿਣੇ ਪੱਤੇ ਚ ਐਨ।
ਕਿੱਥੇ ਰੱਖਿਆ ਹੋਇਆ?
ਬਸ ਮਾਰ ਦੇ ਜਿੱਥੇ ਮਰਜ਼ੀ।
ਲਓ ਜੀ, ਬੋਲਾਂ ਜਿਹੀਆਂ ਬਣਾ ਲੈਣੀਆਂ ਜੀ।
ਮਣੀ ਕਹਿੰਦੀ ਘੱਟ ਆ, 10 ਬਣ ਗਏ।
ਹਾਂ।
ਧੋ ਕੇ ਦੇ ਗਿਆ ਚਾਚਾ।
ਹਾਂ, ਹਾਂ।
ਕਲਾਕਾਰ ਆ ਤਾਂ ਤੇਰੇ ਚਾਚਾ ਜੀ।
ਅੱਜ ਦੁੱਧ ਜਿਹਾ ਤਾਂ ਨਹੀਂ ਖਰਾਬ ਕਰੂਗਾ ਜਿਹੜਾ ਪੱਤੇ ਚੋਂ ਨਿਕਲਦਾ ਚਾਚੀ?
ਨਹੀਂ।
ਜਦ ਇਹਦੇ ਪਰ ਲੱਗਿਆ ਵਾ ਫਲ, ਅਸੀਂ ਖਾ ਲੈਂਦੇ, ਫਿਰ ਦੁੱਧ ਕਿਸ ਤਰ੍ਹਾਂ ਖਰਾਬ ਕਰੂਗਾ?
ਫਲ ਵੀ ਲੱਗਦਾ ਇਹਨੂੰ ਕੋਈ ਕੈਂਬਲੀ ਦੇ ਦਰਖਤ ਨੂੰ? ਕਿਆ ਲੱਗਦਾ? ਕੈਂਬਲੀਆਂ ਹੈ। ਅੱਛਾ, ਉਹ ਮਿੱਠਾ ਹੁੰਦਾ ਖਾਣ ਨੂੰ?
ਹਾਂ, ਲਾਲ ਉੱਗੇ ਤੇ ਵੱਢ ਕੇ ਨੇੜੇ ਨੇੜੇ ਤੇ।
ਦੇਖੀਂ, ਉਂਗਲੀ ਪਰ ਨਾ ਮਾਰ ਦੀਂ ਚਾਚੀ ਦੇ।
ਜਾਣੇ ਇੰਨੇ ਇੰਨੇ ਧਾਗੇ। ਇਹ ਸਿੱਟਣੇ ਹੀ ਧਾਗੇ ਵਾਸਤੇ, ਅਸੀਂ ਕਿਹੜੇ ਕੁਝ ਕਰਨਾ।
ਇਹਨਾਂ ਨੂੰ ਕਹਿੰਦੇ ਆ ਜੀ ਪਤੀੜ। ਦੇਖ ਲਓ, ਸਵੇਰ ਦੇ, ਦੁਪਹਿਰੇ ਦੇ ਲੱਗੇ ਵੇ। ਪਹਿਲਾਂ ਤਾਂ ਪੱਤੇ ਤੋੜ ਕੇ ਲਿਆਏ, ਊਂ ਗੱਲ ਐ, ਪੱਤੇ ਤੋੜ ਕੇ ਲਿਆਏ।
ਆਹੋ, ਬਸ ਜੀ।
ਫੇਰ ਬਸ ਉਹਤੇ ਬਾਅਦ ਸਵੇਰੇ ਪੂੜੇ ਬਣਾਏ ਤੇ ਚਾਚੀ ਨੇ।
ਅੱਧੇ ਘੰਟੇ ਚ ਬਣ ਜਾਂਦੇ ਪਤੀੜ।
ਹਾਂ, ਬਾਕੀ ਬਾ ਹੁਣ
ਟਾਈਮ ਲੱਗਦਾ ਹੈ ਨਾ, ਮੈਂ ਕਹਿੰਦੀ।
ਹਾਂ, ਉਹਨਾਂ ਨੂੰ ਬਾ ਉਹ ਵੀ ਤਾਂ ਜਦੀ ਬਸ ਉਹਦੇ ਚ ਐਂ ਵੀ ਬੇਸਣ ਘੋਲ ਲੈਣਾ, ਪੱਤਾ ਰੱਖਣਾ ਉੱਪਰ ਲਾ ਕੇ ਦੂਆ।
ਇਹੀ ਕੰਮ ਆ ਬਸ।
ਸਵਾਦ ਨਹੀਂ ਹੈ ਉਹ ਚੀਜ਼, ਹਾਂ।
ਜਿੱਕਣਾ ਇਹ ਐ, ਹੈਂ।
ਲੰਬਾ ਫੇਰ ਤੇ।
ਲਓ ਜੀ। ਓ ਹੋ ਹੋ ਹੋ, ਤੂੰ ਕਿਆ ਕਰੀ ਜਾਂਦਾ ਕਰਨ? ਇੱਧਰ ਆ ਜਾ। ਹੁਣ ਇੱਕ ਵਾਰ ਗਰਮੀ ਜੀ ਹੋ ਗਈ, ਫੇਰ ਮੀਂਹ ਆਊਗਾ ਦੁਬਾਰਾ।
ਛਤਰੀ ਲਈ ਹੋਵੇ।
ਕਿਣੀਆਂ ਜੀਆਂ ਤਾਂ ਹੈਗੀਆਂ।
ਫੋਨ ਦੀ ਲਾਈਟ ਨਾਲ ਚੱਕ ਲਾ, ਫੋਨ ਦੀ ਲਾਈਟ ਮਾਰ ਲਾ।
ਦੇਖ ਲੈ, ਇਹਨੇ ਠਾਲਣੀ ਹੈ। ਹੈਂ?
ਹਾਂ।
ਮੁੱਲਾ ਖਿੰਡ ਗਿਆ, ਪੈਰ ਮੱਚਿਆ ਤੇ।
ਚਾਚੇ, ਬਾਰਿਸ਼ ਹੈਗੀ ਹੈ ਨਾ, ਹੁਣ ਆ ਗਈ ਨਾ?
ਹਾਂ।
ਕਿਣੀਆਂ ਜੀਆਂ ਆ ਗਈਆਂ ਨਾ।
ਹਾਂ।
ਕਿਆ ਕਹਿੰਦੀ?
ਮੇਰੇ ਬਾਅਦ ਨੂੰ ਨਾ ਦੱਸ ਦਿਓ ਪੇੜੀ।
ਮੈਂ ਕਰਾਇਆ ਕਰਦੀ।
ਅੱਛਾ, ਹੋ ਗਈ।
ਇਹਨੂੰ ਨਾ ਛੇੜਿਓ ਹੁਣ।
ਸਾਰੀ, ਸਾਰੀ ਭਰ ਦੇ, ਸਾਰੀ।
ਬੇਟਾਈਮੀ ਸੌਂ ਗਈ ਅੱਜ, ਹਨਾ ਕੁੜੀ?
ਕੋਈ ਨਹੀਂ, ਬਿਠਾ ਕੇ ਰੋਟੀ ਖਾ।
ਚਾਚੀ, ਪੱਤੇ ਪਤਾ ਕਾਹਦੇ ਗੈਲ ਤੋੜ ਕੇ ਲਿਆਏ ਅਸੀਂ? ਟਾਂਗੀ ਗੈਲ।
ਚੀਕੂ ਨਾਲ ਪਤਾ ਵੀ।
ਇਹਦੇ ਗੈਲ ਅੰਬੀਆਂ ਤੋੜਦੇ।
ਰੱਖ ਲਓ ਕੁਛ।
ਚੀਕੂ ਕਹਿੰਦੇ ਉਹਨੂੰ, ਚੀਕੂ।
ਕੋਈ ਔਜ਼ਾਰ ਪਕੜ ਲਓ ਹੱਥ 'ਚ ਕੋਈ।
ਹੈਂ?
ਬੇਲਣਾ ਪਕੜ ਲਓ।
ਕਿਉਂ?
ਕਾਹਤੇ?
ਹਾਂ, ਫੇਰ ਕਰਨਾ ਉਹ ਜਾਣ ਕੇ ਮਰਜ਼ੀ ਅੱਜ ਦੇ ਕਰਦੇ ਚੱਕਰ 'ਚ ਤਾਂ ਪਾਣੇ ਦੁਨੀਆ।
ਅੱਛਾ। ਉੱਪਰ ਐ ਘੁਮਾ ਤੇ ਨਹੀਂ ਤਿੰਨ ਵਾਰ ਨਹੀਂ।
ਹਾਂ।
ਮਨਜੀਤ, ਲੈ ਲੈ ਵੇਲਣਾ ਵੀ ਗੈਲ ਤਿੰਨ ਵਾਰ। ਇਹ ਤਾਂ ਬਣਨੇ ਜੀ, ਕਹਿੰਦੇ ਉੱਪਰ ਨੂੰ ਮਾੜਾ ਹੱਥ ਹੌਲਾ ਵੀ ਕਰਨਾ ਪੈਣਾ ਇਹਨਾਂ ਦਾ, ਬੋਲਾਂ ਦਾ ਹੱਥ ਹੌਲਾ ਵੀ ਕਰਨਾ।
ਇੰਨਾ ਟਾਈਮ ਨਹੀਂ ਬਣੀ ਕਹਿੰਦੇ ਸਾਡੇ ਨਾਲ।
ਚਾਚਾ ਕਹਿੰਦਾ ਚੱਕਰਾਂ 'ਚ ਪਾਣਾ ਕਹਿੰਦਾ। ਵਾਹ ਚਾਚਾ।
ਇਹ ਸਭ
ਮਿੱਤਰ ਨੇ ਹੱਸਣਾ ਵੀ ਇਹ ਪਤੀੜ ਜਾਣ ਕੇ ਬੇਲਣੇ ਘੁਮਾਉਂਦੀਆਂ ਉੱਪਰ ਨੂੰ ਕਰਕੇ।
ਉਹਨਾਂ ਨੂੰ ਕਹਿਣਾ ਤੁਹਾਨੂੰ
ਸੁਖਵੀਰ, ਦੇਖ ਕਿਆ ਲੱਛਣ ਕਰਦੀਆਂ।
ਅਸੀਂ ਤਾਂ ਬਈ ਉਹ ਪਹਾੜੀ ਇਹਦੇ 'ਚ ਬਣਾਉਂਦੇ ਆ।
ਹਾਂ, ਸਾਡਾ ਤਾਂ ਰੀਤੀ ਰਿਵਾਜ ਏਦਾਂ ਹੀ ਆ ਵੀ ਐਹੀਂ ਬਣਨਾ ਇਹਨਾਂ ਚਾਚਾ, ਹਨਾ?
ਉਹ ਨਹੀਂ ਬਣਾਇਆ ਜਲੇਬੀ।
ਤਾਂ ਉਹਨਾਂ ਨੂੰ ਪਤਾ ਹੋਊ ਵੀ ਉਰੇ ਖਾ ਕੇ ਨਹੀਂ ਗਏ ਵੇ ਉਹ, ਪਤਾ ਵੀ ਉਹਨਾਂ ਨੂੰ।
ਉਹ ਤਾਂ ਪਤਾ।
ਬਾਕੀ ਹੋਰ ਪੈ ਜੂਗੇ ਚੱਕਰਾਂ 'ਚ।
ਬਹੁਤ ਵੀਡੀਓ ਹੁੰਦੀ ਬਾਈ ਇਹਦੀ, ਹਨਾ?
ਹਾਂ, ਬਹੁਤ।
ਗੁਜਰਾਤ 'ਚ ਉਹੀ ਬਣਾਉਂਦੇ ਜਲੇਬੀਆਂ ਵਰਗੇ। ਦੇਖਿਆ ਮੈਂ ਭਾਈ, ਹੋਟਲ ਪਰ ਲੱਗਿਆ ਵਾ।
ਉਹ ਹੋਟਲ ਪਰ ਬਣਾ ਕੇ ਦਿੰਦੇ ਹੋਣੇ ਪਤੀੜ, ਹਨਾ?
ਹੋਰ ਕਹਿੰਦੇ ਗੁਜਰਾਤ।
ਸਾਡੇ ਉੱਧਰ ਨਹੀਂ ਇੰਨਾ ਬਣਾਉਂਦੇ ਚਾਚੀ, ਕਹਿੰਦੇ ਇਹਦੇ ਪਰ ਮਿਹਨਤ ਬਹੁਤ ਲੱਗਦੀ, ਐਂ ਕਰੋ, ਵੋ ਕਰੋ।
ਉਹ ਲੱਗ ਜਾ ਇੱਕ ਵਾਰ, ਹੁਣ ਅਸੀਂ 4:30 ਦੇ ਵੀ ਉੱਪਰੇ ਲੱਗੀਆਂ ਚੀਰੇ, ਬਸ ਮਸਾਲਾ ਉਹ ਕਰਨਾ ਹੁਣ, ਇਹਨਾਂ ਨੂੰ ਉਹ ਰੱਖ ਦੇਣਾ ਉਬਾਲਣੇ ਨੂੰ।
ਗੱਲ ਸਾਰੀ ਉਹ ਹੈ ਵੀ ਕੋਈ ਵੀ ਕੰਮ ਹੈ, ਕੋਈ ਕਠਿਨ ਨਹੀਂ ਹੁੰਦਾ, ਜਾਂ ਲੱਗ ਜਾ ਨਾ ਕਰਨ, ਹੋ ਜਾਂਦਾ ਏ, ਹੈ ਕਿ ਨਹੀਂ ਜੀ? ਚਲੋ, ਇਹ ਰੈਸਪੀ ਵੀ ਤੁਹਾਨੂੰ ਤਾਂ ਦਿਖਾਈ ਹੈ ਵੀ ਕਿਸੇ ਵੀ ਜਿਹੜੇ ਭੈਣਾਂ ਨੂੰ ਆਪਣੀਆਂ ਨੂੰ ਪਤਾ ਨਹੀਂ ਵੀ ਕਿੱਦਾਂ ਤੁਹਾਡੇ ਉੱਧਰ ਪੱਤੇ ਮਿਲਦੇ ਆ ਜਾਂ ਕਿਸੇ ਨੇ ਅਰਬੀਆਂ ਲਾਈਆਂ ਵੀਆਂ ਹੁੰਦੀਆਂ, ਤਾਂ ਉਹਨਾਂ ਨੂੰ ਜ਼ਰੂਰ ਦੱਸਿਓ ਜੀ ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਆਪ ਬਣਾ ਕੇ ਬਣਾ ਲੈਂਦੀਆਂ। ਤੇ ਜਿਨ੍ਹਾਂ ਨੂੰ ਨਹੀਂ ਪਤਾ, ਸਿੱਖ ਲਓ ਜੀ ਹੁਣ।
ਉਹ ਡੰਡੇ ਵਾਲਾ ਛਿੱਕੂ।
ਉਹ ਨਹੀਂ ਮਿਲਣਾ, ਚਾਚਾ ਕਹਿੰਦਾ, ਜਿਹੜੇ ਕੱਲ ਪੱਤੇ ਲਿਆਏ ਅਸੀਂ, ਹੈਂ।
ਉਹ ਤਾਂ ਅਸੀਂ
ਬੰਦ ਕਰ ਦੇ ਘੁੱਟ ਕੇ ਹੁਣ।
ਕਿਆ ਕਹਿਣਾ ਚਾਚੇ?
ਉਹ ਤਾਂ ਅਸੀਂ ਮਤਲਬ ਬੀਬੀ ਦੁਆਰਾ ਭੇਜ ਸਕਦੇ ਹਾਂ ਨਾ, ਕੋਰੀਅਰ ਕਰੂੰਗੇ ਅਸੀਂ।
ਬਾਕੀ ਇੱਕ ਹੋਰ ਵੀ ਹੈ ਜੀ ਚਾਚੀ, ਇੱਕ ਹੋਰ ਵੀ ਸਲਾਹ ਦੇ ਦੇ, ਜੇ ਉਧਰ ਕਿਆਂਬਲੀ ਨਾ ਮਿਲਿਆ, ਹੋਰ ਉਧਰ ਕਾਹਦੇ ਪੱਤਿਆਂ 'ਚ ਲਪੇਟ ਲਵੇ?
ਹਾਂ, ਪੱਤੇ।
ਕੇਲੇ ਦਾ ਪੱਤਾ।
ਹੈਂ? ਕੇਲੇ ਦੇ ਪੱਤੇ 'ਚ, ਹੈਂ? ਠੀਕ। ਲਓ ਜੀ, ਇਹ ਵੀ ਇੱਕ ਮੈਨੂੰ ਮੇਰੇ
ਕਿਆ ਹੋ ਗਿਆ?
ਕੇਲੇ ਦੇ ਪੱਤੇ।
ਵੀ ਸਾਨੂੰ ਉਧਰ ਕਿਆਂਬਲੀ ਸਾਡੇ ਕਿੰਨੇ ਕਿਹੜਾ ਹੁੰਦੀ ਹੈ ਉਧਰ ਪੰਜਾਬ 'ਚ, ਜਿੱਥੇ ਹੁੰਦੀ ਜੀ ਵਰਤ ਲਓ ਆਪਣਾ, ਕਿਆਂਬਲੀ ਦੇ ਪੱਤੇ 'ਚ ਬਣਾ ਲਓ, ਤੇ ਨਹੀਂ ਹੈ ਤਾਂ ਕੇਲੇ ਦੇ ਪੱਤੇ 'ਚ ਲਪੇਟ ਸਕਦੇ ਆਪਾਂ ਇਹਨਾਂ।
ਕੇਲੇ ਦੇ ਪੱਤੇ 'ਚ ਨਹੀਂ, ਅਰਬੀ ਦੇ ਪੱਤੇ 'ਚ ਵੀ ਲਿਪਟ ਜਾਂਦਾ।
ਹਾਂ।
ਉੱਪਰਲਾ ਪੱਤਾ ਤਾਰ ਦੋ, ਅੰਦਰ ਇਹਨੇ ਬਣ ਜਾਣਾ।
ਬਸ ਬਸ ਜੀ, ਅਰਬੀ ਦਾ ਪੱਤਾ ਜਿੱਥੇ ਹੀ। ਹਾਂ।
ਇਹ ਤਾਂ ਨੇੜੇ ਨੇੜੇ ਸਰ ਗਿਆ ਕੰਮ ਸਾਰਾ।
ਹੈਂ?
ਨੇੜੇ।
ਕਿਸ ਤਰ੍ਹਾਂ?
ਅਰਬੀ ਦੇ ਪੱਤਾ ਲਾ ਲਿਆ।
ਹਾਂ, ਅਰਬੀ ਦੇ ਹੀ ਲਾ ਲਓ ਜੀ, ਪਰ ਐ ਨਾ ਕਰਿਓ ਕਿਤੇ, ਐਂ ਨਾ ਸੋਚ ਲਿਓ ਵੀ ਇਹ ਅਰਬੀ ਦੇ ਪੱਤੇ ਹੀ ਆ ਜੀ।
ਅਸੀਂ ਤਾਂ ਜਾਣ ਕੇ ਪਏ ਚੀਕੂ ਦੇ ਚੱਕਰਾਂ 'ਚ।
ਇਹ ਵੀ ਹੈ। ਇੱਕ ਰਹਿ ਗਈ ਹੈ ਨਾ ਚਾਚੀ ਬੋਲ?
ਬਸ।
ਦੇ ਪੱਤੇ ਦੇ ਦਸੇ ਉਹ ਤੇ ਫਿਰ।
ਦੇਖ ਲੈ, ਐ ਫਿਰ ਗੈਸ ਚਾਚੇ ਦਾ ਐਨ ਸਹੀ ਤਾਂ।
ਹਾਂ, ਸਹੀ।
ਹਾਂ, ਦੇਖ ਲੈ, ਇਹੋ ਜਿਹੀ ਗੱਲ ਨਹੀਂ।
ਟਾਈਮ ਤਾਂ ਨਹੀਂ ਹੋਊਗਾ ਯਾਰ।
ਕਿਹੜਾ? ਕਿਹੜਾ ਟਾਈਮ ਹੋਊਗਾ? ਤੇ ਭੁੱਖ ਲੱਗ ਗਈ।
ਨਾ।
10 ਵਜੇ ਰੋਟੀ ਖਾਣੀ ਸੀ, ਹੁਣ ਪੂੜਾ ਤਾਂ ਖਾ ਲਿਆ, ਖੀਰ ਚਾਹ ਪੀ ਲਈ, ਹੁਣ ਕਿਹਨੇ ਖਾਈ? ਬਿੰਦਰ ਨੇ ਨੀ ਖਾਈ, ਮੈਂ ਵੀ ਖਾ ਲਿਆ ਇੱਕ ਪੂੜਾ ਤੇ ਚਾਚੇ ਨੇ ਵੀ।
ਨਾ ਨਾ, ਇੰਨਾ ਟਾਈਮ ਕਿਆ ਲੱਗਣਾ?
ਇਹਦਾ ਟਾਈਮ ਲੱਕੜ ਪਰ ਨਹੀਂ ਲੱਗਦਾ ਟਾਈਮ।
ਭਾਫ ਪਾਣੀ ਉਬਲਣਾ ਚਾਹੀਦਾ। ਹਾਂ।
ਦੇਖੀ ਭਾਫ ਇਹਨੇ ਸਹੀ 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 ਛੱਡਣੀ।
ਪਰ ਅੱਧਾ ਘੰਟਾ ਤਾਂ ਲੱਗਣਾ ਇਹਨਾਂ ਨੂੰ ਹਜੇ ਉਬਲਣੇ
ਅੱਧਾ ਘੰਟਾ।
ਜਿਹੜਾ ਆਪਾਂ ਗੈਸ ਤੇ ਬਣਾਉਂਦੇ, ਮੈਂ ਕਹਿੰਦਾ ਉਹ ਚਾਚੇ ਉਹ ਭਾਫ ਸਹੀ ਨਹੀਂ ਹੈ ਨਾ, ਉਹ ਇੱਕ ਲੱਖ ਤੇ ਜ਼ਿਆਦਾ ਦੇ ਦੇਣੀ।
ਆਠਰਨੇ ਵੀ ਚਾਹੀਦੇ ਇਹਨਾਂ ਨੂੰ, ਹਵਾ ਵੀ ਲੱਗਣੀ ਚਾਹੀਦੀ ਥੋੜ੍ਹੀ ਜਿਹੀ।
ਹਾਂ।
ਜਿਸ ਤਰ੍ਹਾਂ ਉੱਧਰ ਮਸਾਲਾ ਭੁੱਜਣਾ ਪਾ ਦੇਣਾ, ਇਹਨਾਂ ਨੂੰ ਖੋਲ ਦੇਣਾ ਸੀ।
ਹਾਂ, ਬਸ ਠੀਕ।
ਕੁਛ ਆ ਪਰਾਤ ਦਈਂ ਮਾੜੀ ਜਿਹੀ।
ਲਓ ਜੀ, ਇਹ ਬਣ ਗਈਆਂ ਸਾਡੀਆਂ ਬੋਲਾਂ ਤੇ ਹੁਣ ਬਾਅਦ ਚ ਮਿਲਦੇ ਹਾਂ ਤੁਹਾਨੂੰ ਜਦੋਂ ਧਰਨੇ ਨਾ, ਫਿਰ ਦਿਖਾਉਂਗੇ।
ਇਹਦੇ ਚ ਜਾਲੀ ਚ।
ਉਹੀ ਉਹੀ।
ਆ ਜਾਓ ਫਿਰ।
ਮਨੀ ਵਾਲੀ ਟੋਕਰੀ ਆ।
ਲਓ ਜੀ।
ਉਹਦੇ ਚ ਗਲੀਆਂ ਕੱਢੋ ਦੋ ਕੁ ਪਹਿਲਾਂ, ਸਾਰੇ ਨਹੀਂ ਅੱਜ ਭਾਫ ਚ ਨਿਕਲਦੇ।
ਕਦ ਕੱਢਣੀ ਮਨੀ ਦੀ ਗਲੀਆਂ?
ਹੈ ਰੇ, ਥੱਲੇ ਤਾਂ ਉਹਦੇ ਹੈ ਹੀ ਨਹੀਂ ਇੰਨੀਆਂ ਕੁ ਗਲੀਆਂ, ਇੰਨੇ ਪਾਣੀ ਚ ਇੰਨੇ ਕੁ ਚ ਜਾਂਦੀ ਭਾਫ, ਉਹ ਸਾਈਡ ਰਹਿ ਜਾਂਦੀਆਂ।
ਚੱਲ ਕੋਈ ਨਹੀਂ ਚਾਚੇ, ਲਾਨੇ ਕੋਈ ਸਕੀਮ।
ਕਿੱਲ ਨਾਲ ਗਲੀਆਂ ਕੱਢ।
ਹੈ ਨਾ?
ਨਹੀਂ ਤਾਂ ਫਿਰ ਅਸੀਂ ਡੱਕੇ ਰੱਖਣੇ।
ਚਲੋ ਠੀਕ ਹੈ ਜੀ, ਫਿਰ।